ਜੈ ਹਿੰਦ officers, welcome to Write for Mains. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਇਸ ਵੀਡੀਓ ਦੇ ਵਿੱਚ ਗੁਰਦੁਆਰਾ ਰਿਫਾਰਮ ਦੇ ਮੂਵਮੈਂਟ ਜੋ ਹੈ, ਉਸ ਉੱਪਰ ਜੋ ਥਿਊਰੀ ਵਾਲਾ ਪਾਰਟ ਹੈ, ਉਹ ਡਿਸਕਸ ਕਰਨ ਵਾਲੇ ਹਾਂ। ਨਾਲ ਹੀ ਨਾਲ ਆਪਾਂ ਇਹ ਵੇਖਾਂਗੇ ਇਹਦੇ ਤੋਂ ਕੀ ਕੀ ਜੋ ਪ੍ਰੀਲਿਮਸ ਦੇ ਵਿੱਚ ਕੁਐਸਚਨ ਹੈ, Ppsc ਆਪਣੇ ਤੋਂ ਪੁੱਛ ਸਕਦਾ ਹੈ। ਜੋ ਆਪਾਂ ਅੱਜ ਟੌਪਿਕ ਕਰਨ ਵਾਲੇ ਹਾਂ, ਉਹ ਆਪਾਂ ਕਰਨ ਵਾਲੇ ਹਾਂ ਨਨਕਾਣਾ ਸਾਹਿਬ ਸਾਕਾ ਦੇ ਉੱਤੇ, ਗੁਰੂ ਕਾ ਬਾਗ ਮੋਰਚਾ, ਜੈਤੋਂ ਮੋਰਚਾ ਤੇ ਜੋ ਸਿੱਖ ਗੁਰਦੁਆਰਾ ਜੋ ਐਕਟ ਹੈ ਉੱਨੀ ਸੌ ਪੱਚੀ ਵਾਲਾ, ਤੇ ਨਾਲ ਹੀ ਨਾਲ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਠੀਕ ਹੈ, ਜੋ ਮੂਵਮੈਂਟ ਦੇ ਅੰਡਰ ਆਉਂਦਾ ਹੈ। ਇਹ ਆਪਾਂ ਸਾਰਾ ਕੁਝ ਹੁਣੇ ਜੋ ਹੈ ਸਮਝਣ ਵਾਲੇ ਹਾਂ। ਉਹ ਤੋਂ ਬਾਅਦ ਆਪਾਂ ਪ੍ਰੀਲਿਮਸ ਦੇ ਨਾਲ ਕੁਐਸਚਨ ਵੀ ਡਿਸਕਸ ਕਰਾਂਗੇ, ਕਿਦਾਂ ਦੇ ਕੁਐਸਚਨ ਇਹਨਾਂ ਤੋਂ ਪੁੱਛ ਸਕਦਾ ਹੈ, ਤੇ ਨਾਲ ਨਾਲ ਤੁਹਾਨੂੰ ਮੇਨਸ ਵਾਸਤੇ ਪ੍ਰੈਕਟਿਸ ਵਾਸਤੇ ਜੋ ਹੈ ਕੁਐਸਚਨ ਵੀ ਦਿੱਤੇ ਜਾਣਗੇ। ਤੁਸੀਂ ਆਪਣੇ ਐਂਡ ਤੋਂ ਉਹਨੂੰ ਟਰਾਈ ਕਰਨਾ ਲਿਖਣ ਦਾ, ਤੇ ਬਾਅਦ ਵਿੱਚ ਆਪਾਂ ਅੱਗੇ ਜਾ ਕੇ ਉਹਨੂੰ ਜੋ ਹੈ ਹੱਥ ਨਾਲ ਲਿਖਣ ਦੀ ਕੋਸ਼ਿਸ਼ ਵੀ ਕਰਾਂਗੇ, ਠੀਕ ਹੈ, ਪ੍ਰੈਕਟਿਸ ਵੀ ਕਰਾਂਗੇ। ਹੁਣ ਆਪਾਂ ਦੇਖਦੇ ਹਾਂ ਗੁਰਦੁਆਰਾ ਸੁਧਾਰ ਜੋ ਲਹਿਰ ਹੈ, ਉਸ ਦੇ ਕੀ ਕਾਰਨ ਸਨ। ਪਹਿਲਾ ਜੋ ਉਹਨਾਂ ਨੇ ਲਿਖਿਆ, ਜੋ ਕਾਰਨ ਸੀ, ਗੁਰਦੁਆਰਾ ਭ੍ਰਿਸ਼ਟ ਉਦਾਸੀ ਮਹੰਤਾਂ ਦੇ ਕਬਜ਼ੇ ਹੇਠ ਸੀ, ਜੇ ਜੋ ਬ੍ਰਿਟਿਸ਼ ਸਰਕਾਰ ਦੇ ਸਰਪ੍ਰਸਤ ਸਨ, ਠੀਕ ਹੈ। ਜੋ ਬ੍ਰਿਟਿਸ਼ ਸਰਕਾਰ ਹੈ, ਉਹਨਾਂ ਨੂੰ ਪ੍ਰੋਟੈਕਟ ਕਰਦੀ ਸੀ। ਤਾਂ ਜੋ ਗੁਰਦੁਆਰੇ ਸੀ, ਉਹਦੇ ਵਿੱਚ ਜੋ ਉਦਾਸੀ ਮਹੰਤ ਸੀ, ਉਹ ਕਰਪਟ ਸੀਗੇ, ਠੀਕ ਹੈ, ਤੇ ਐਂਟੀ ਸਿੱਖ ਜੋ ਪ੍ਰੈਕਟਿਸ ਹੈ, ਉਹ ਕਰਦੇ ਸੀਗੇ, ਠੀਕ ਹੈ। ਐਂਟੀ ਸਿੱਖ ਪ੍ਰੈਕਟਿਸ ਮਤਲਬ ਨਿੰਦਾ ਚੁਗਲੀ ਕਰਨਾ, ਠੀਕ ਹੈ, ਤੇ ਔਰਤਾਂ ਦਾ ਨਿਰਾਦਰ ਕਰਨਾ, ਠੀਕ ਹੈ, ਮਾਸ ਜੋ ਇਦਾਂ ਦੀ ਐਕਟੀਵਿਟੀ ਹੈ, ਮਾਸ ਖਾਣਾ, ਸ਼ਰਾਬ ਪੀਣਾ ਗੁਰਦੁਆਰੇ 'ਚ, ਠੀਕ ਹੈ, ਇਦਾਂ ਦੇ ਉਹਨਾਂ ਦੇ ਜੋ ਹੈ ਗਲਤ ਕੰਮ ਸਨ। ਤੇ ਇੱਕ ਹੋਰ ਵੀ ਵੱਡਾ ਕਾਰਨ ਇਹ ਸੀ ਕਿ ਜਿਹੜੀ ਲੈਂਡ ਦੀ ਰਜਿਸਟਰੀ ਸੀ, ਜਿਵੇਂ ਜੋ ਵੀ ਗੁਰਦੁਆਰੇ ਦੀ ਪ੍ਰਾਪਰਟੀ ਸੀ, ਉਹ ਮਹੰਤਾਂ ਦੇ ਨਾਮ ਸੀ, ਠੀਕ ਹੈ। ਤਾਂ ਇਹ ਕਾਫੀ ਵੱਡਾ ਇੱਕ ਇਸ਼ੂ ਇਹ ਵੀ ਸੀਗਾ, ਤਾਂ ਇਹ ਵੀ ਤੁਸੀਂ ਯਾਦ ਰੱਖਣਾ, ਜੋ ਵਨ ਆਫ the reason ਰਿਹਾ ਗੁਰਦੁਆਰਾ ਸੁਧਾਰ ਜੋ ਮੂਵਮੈਂਟ ਹੈ ਉਸਦੇ ਚੱਲਣ ਦਾ, ਠੀਕ ਹੈ। ਤੇ ਅੱਗੇ ਦੇਖਦੇ ਹਾਂ ਐਜੀਟੇਸ਼ਨ, ਜੋ ਸਿੱਖਾਂ ਦੇ ਵਿੱਚ ਗੁੱਸਾ ਕਿਸ ਗੱਲ ਦਾ ਸੀ। ਸਿੱਖਾਂ ਨੇ ਗੁਰਦੁਆਰੇ ਜਨਤਕ ਧਰਮ ਸੰਪਤੀ ਘੋਸ਼ਿਤ ਕਰਨ ਦੀ ਮੰਗ ਕੀਤੀ, ਠੀਕ ਹੈ। ਉਹ ਇਹ ਚਾਹੁੰਦੇ ਸੀ ਕਿ ਜੋ ਗੁਰਦੁਆਰੇ ਦੀ ਪ੍ਰਾਪਰਟੀ ਹੈ, ਉਹ ਪਬਲਿਕ ਪ੍ਰਾਪਰਟੀ ਹੋਣੀ ਚਾਹੀਦੀ ਹੈ, ਠੀਕ ਹੈ, ਔਰ ਗਵਰਨਮੈਂਟ ਨੇ ਇਹ ਜੋ ਪ੍ਰੋਟੈਸਟ ਹੈ, ਇਹਨੂੰ ਜੋ ਸਪਰੈਸ ਕਰਨ ਦੀ ਕੋਸ਼ਿਸ਼ ਕੀਤੀ। ਅੱਗੇ ਉੱਨੀ ਸੌ ਵੀਹ ਦੇ ਵਿੱਚ ਉੱਨੀ ਸੌ ਵੀਹ ਦੇ ਵਿੱਚ ਬ੍ਰਿਟਿਸ਼ ਜੋ ਹੈ, ਉਹਨਾਂ ਨੇ ਇੱਕ ਕਮੇਟੀ ਬਣਾਈ, ਜਿਸ ਵਿੱਚ ਛੱਤੀ ਸਿੱਖ ਮੈਂਬਰ ਸਨ। ਮਹਾਰਾਜਾ ਭੁਪਿੰਦਰ ਸਿੰਘ ਪਟਿਆਲਾ ਜੋ ਨੇ, ਉਹਨਾਂ ਦੀ ਸਿਫਾਰਿਸ਼ ਦੇ ਹੇਠ ਇਹ ਜੋ ਕਮੇਟੀ ਹੈ, ਇਹ ਬਣਾਈ ਗਈ, ਜਿਹਦੇ ਵਿੱਚ ਜਿਹਦੇ ਵਿੱਚ ਜੋ ਅਕਾਲੀ ਹੈ, ਉਹਨਾਂ ਨੇ ਇਸ ਕਮੇਟੀ ਨੂੰ ਅਸਵੀਕਾਰ ਕੀਤਾ, ਠੀਕ ਹੈ। ਉਹਨਾਂ ਨੇ ਇਹ ਜੋ ਕਮੇਟੀ ਹੈ, ਇਹਨੂੰ ਰਿਜੈਕਟ ਕੀਤਾ, ਠੀਕ ਹੈ। ਪੰਦਰਾਂ ਨਵੰਬਰ ਉੱਨੀ ਸੌ ਵੀਹ ਦੇ ਵਿੱਚ ਪੰਦਰਾਂ ਨਵੰਬਰ ਉੱਨੀ ਸੌ ਵੀਹ ਦੇ ਵਿੱਚ ਇੱਕ ਸੌ ਪਝੱਤਰ ਮੈਂਬਰ ਦੀ ਜੋ ਕਮੇਟੀ ਹੈ, ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਦੀ ਘੋਸ਼ਣਾ ਕੀਤੀ ਗਈ, ਠੀਕ ਹੈ, ਤਾਂ ਕਿ ਜੋ ਗੁਰਦੁਆਰਿਆਂ ਦਾ ਕੰਟਰੋਲ ਹੈ, ਉਹ ਸਿੱਖਾਂ ਨੂੰ ਦਿੱਤਾ ਜਾਵੇ, ਠੀਕ ਹੈ। ਉਹ ਤੋਂ ਬਾਅਦ ਇਹ ਜੋ ਫੈਕਟ ਨੇ, ਇਹ ਆਪਾਂ ਡਿਸਕਸ ਕਰ ਰਹੇ ਹਾਂ, ਅੱਗੇ ਆਪਾਂ ਡਿਟੇਲ ਦੇ ਵਿੱਚ ਡਿਸਕਸ ਕਰਾਂਗੇ। ਇਹ ਸਿਰਫ ਜੋ ਇੰਟਰੋਡਕਸ਼ਨ ਹੈ, ਜੋ ਕਾਰਨ ਰਹੇ ਉਹ ਬਤਾ ਰਹੇ ਹਾਂ, ਠੀਕ ਹੈ, ਇਹ ਸਿਰਫ ਇੰਟਰੋਡਕਸ਼ਨ ਹੈ। ਉਹ ਤੋਂ ਬਾਅਦ ਬਾਰਾਂ ਦਸੰਬਰ ਉੱਨੀ ਸੌ ਵੀਹ ਦੇ ਵਿੱਚ ਜੋ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਹਦੀ ਪਹਿਲੀ ਬੈਠਕ ਹੁੰਦੀ ਹੈ, ਜਿਹਦੇ ਪ੍ਰਧਾਨ ਹੁੰਦੇ ਆ ਸੁੰਦਰ ਸਿੰਘ ਮਜੀਠੀਆ ਤੇ ਉਪ ਪ੍ਰਧਾਨ ਹੁੰਦੇ ਆ ਹਰਬੰਸ ਸਿੰਘ ਅਟਾਰੀ ਤੇ ਜਿਹੜੇ ਸਚਿਵ ਹੁੰਦੇ ਆ ਉਹਦੇ ਭਾਈ ਜੋਧ ਸਿੰਘ, ਠੀਕ ਹੈ, ਜੋ ਸੈਕਟਰੀ ਹੁੰਦੇ ਆ ਉਹ ਭਾਈ ਜੋਧ ਸਿੰਘ। ਇਹ ਜੋ ਇੰਪੋਰਟੈਂਟ ਫੈਕਟ ਹੈ, ਇਹ ਤੁਹਾਨੂੰ ਵਨ ਡੇ ਜੋ ਐਗਜ਼ਾਮ ਹੈ, ਉਹਨਾਂ ਵਿੱਚ ਪੁੱਛਿਆ ਜਾ ਸਕਦਾ ਹੈ ਤੇ Ppsc ਵੀ ਇਸ ਦੇ ਉੱਤੇ ਫੋਕਸ ਕਰ ਸਕਦਾ, ਠੀਕ ਹੈ। ਖਾਸ ਕਰਕੇ ਜੋ ਪ੍ਰੈਜ਼ੀਡੈਂਟ ਹੈ, ਉਹਨਾਂ ਦਾ ਨਾਮ ਤੁਸੀਂ ਯਾਦ ਰੱਖਣਾ। ਅੱਗੇ ਦੇਖਦੇ ਹਾਂ ਜੋ ਹਿੰਸਕ ਵਿਰੋਧ ਹੋਇਆ, ਅੰਮ੍ਰਿਤਸਰ, ਤਰਨਤਾਰਨ, ਨਨਕਾਣਾ ਸਾਹਿਬ ਦੇ ਮਹੰਤਾਂ ਨੇ ਵਿਰੋਧ ਕੀਤਾ, ਠੀਕ ਹੈ। ਤਾਂ ਜਾਇਜ਼ ਜਿਹੀ ਗੱਲ ਹੈ, ਅਗਰ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜੇ ਗੁਰਦੁਆਰਿਆਂ ਦਾ ਕੰਟਰੋਲ ਦਿੱਤਾ ਜਾ ਰਿਹਾ, ਤਾਂ ਜਿਹੜੇ ਮਹੰਤ ਸੀਗੇ, ਜਿਹੜੇ ਅਮੀਰ ਮਹੰਤ ਸੀ, ਉਹਨਾਂ ਨੇ ਇਸ ਦੇ ਵਿਰੋਧ ਕੀਤਾ ਤੇ ਜਿਹਦੇ ਕਰਕੇ ਜੋ ਨਨਕਾਣਾ ਸਾਹਿਬ ਕਤਲੇਆਮ ਹੋਇਆ, ਜਿਹਦੇ ਵਿੱਚ ਸੌ ਸਿੱਖ ਸ਼ਹੀਦ ਹੋ ਗਏ, ਠੀਕ ਹੈ। ਤਾਂ ਇਹ ਜੋ ਵਿਰੋਧ ਹੋਇਆ ਸੀ, ਇਹ ਮਹੰਤਾਂ ਦੁਆਰਾ ਕੀਤਾ ਗਿਆ ਸੀਗਾ ਤੇ ਜਿਹਦੇ ਵਿੱਚ ਸੌ ਤੋਂ ਜ਼ਿਆਦਾ ਜੋ ਸਿੱਖ ਹੈ, ਸ਼ਹੀਦ ਹੋ ਗਏ ਸੀ। ਇਹ ਜੋ ਵਾਇਲੈਂਟ ਰੈਜ਼ਿਸਟੈਂਸ ਮਹੰਤਾਂ ਨੇ ਕੀਤਾ ਸੀਗਾ, ਠੀਕ ਹੈ, ਅੰਮ੍ਰਿਤਸਰ, ਤਰਨਤਾਰਨ ਤੇ ਨਨਕਾਣਾ ਸਾਹਿਬ ਦੇ ਵਿੱਚ। ਪਰ ਜਿਹੜੇ ਅਕਾਲੀ ਸਨ, ਉਹਨਾਂ ਨੇ ਜੋ ਹੈ ਅਹਿੰਸਾ ਦਾ ਮਾਰਗ ਅਪਣਾਇਆ, ਠੀਕ ਹੈ, ਇਸ ਲੜਾਈ ਨੂੰ ਜਾਰੀ ਰੱਖਿਆ। ਹੁਣ ਆਪਾਂ ਡਿਟੇਲ ਦੇ ਵਿੱਚ ਦੇਖਦੇ ਹਾਂ। ਪਹਿਲਾਂ ਵੇਖਾਂਗੇ ਜੋ ਨਨਕਾਣਾ ਸਾਹਿਬ ਜੋ ਸਾਕਾ ਹੋਇਆ ਸੀ, ਨਨਕਾਣਾ ਸਾਹਿਬ ਮਸਾਕਰ, ਉਹ ਦੇਖਦੇ ਹਾਂ। ਵੀਹ ਫਰਵਰੀ ਉੱਨੀ ਸੌ ਇੱਕੀ ਦੇ ਵਿੱਚ ਗੁਰੂ ਨਾਨਕ ਦੇਵ ਜੀ ਦਾ ਇਹ ਜਨਮ ਸਥਾਨ ਹੈ ਨਨਕਾਣਾ ਸਾਹਿਬ। ਉੱਥੇ ਲਗਭਗ ਡੇਢ ਸੌ ਅਕਾਲੀ ਜਿਹੜੇ ਨੇ, ਉਹ ਸ਼ਾਂਤੀਪੂਰਵਕ ਜਿਹੜੇ ਜਥਾ ਉਹਨਾਂ ਦਾ, ਜਿਹਦੇ ਵਿੱਚ ਭਾਈ ਲਛਮਣ ਸਿੰਘ, ਭਾਈ ਦਲੀਪ ਸਿੰਘ ਸਮੇਤ ਤੇ ਮਹੰਤ ਨਰਾਇਣ ਸਿੰਘ ਨੇ ਤੇ ਉਹਦੀ ਜਿਹੜੀ ਨਿੱਜੀ ਫੌਜ ਸੀਗੀ, ਮਹੰਤ ਜਿਹੜਾ ਸੀਗਾ ਨਰਾਇਣ, ਇਹ ਕਾਫੀ ਅਮੀਰ ਜਿਹੜਾ ਸੀਗਾ, ਠੀਕ ਹੈ, ਜੋ ਮਹੰਤ ਸੀਗਾ ਇਹ ਤੇ ਇਹਦੀ ਫੌਜ ਨੇ, ਜਿਹੜੇ ਆਪਾਂ ਨਾਮ ਲਿਖੇ ਨੇ ਭਾਈ ਲక్ష్ਮਣ ਸਿੰਘ, ਭਾਈ ਦਲੀਪ ਸਿੰਘ, ਇਹਨਾਂ ਦੇ ਉੱਤੇ ਕੀ ਹੈ, ਹਮਲਾ ਕੀਤਾ ਨਨਕਾਣਾ ਸਾਹਿਬ ਦੇ ਵਿੱਚ। ਕਿਉਂ ਕੀਤਾ, ਉਹਦਾ ਕਾਰਨ ਤੁਹਾਨੂੰ ਉੱਪਰ ਦੱਸ ਦਿੱਤਾ, ਕਿਉਂਕਿ ਹੁਣ ਜਿਹੜਾ ਕੰਟਰੋਲ ਹੈ ਉਹ ਸਿੱਖ ਗੁਰਦੁਆਰਾ ਪ੍ਰਬੰਧਕ ਜੋ ਹੈ ਉਹਨਾਂ ਨੂੰ ਦੇਣ ਦੀ ਜੋ ਗੱਲ ਚੱਲ ਰਹੀ ਸੀ, ਉਹ ਪ੍ਰੋਟੈਸਟ ਉਹ ਜੋ ਪ੍ਰੋਟੈਸਟ ਇਹਨਾਂ ਦੇ ਅਗੇਂਸਟ ਚੱਲ ਰਿਹਾ ਸੀ, ਉਸ ਕਰਕੇ ਇਹਨਾਂ ਨੇ ਜੋ ਹੈ ਸਿੱਖਾਂ ਦੇ ਉੱਪਰ ਹਮਲਾ ਕੀਤਾ। ਉਹ ਤੋਂ ਬਾਅਦ ਜੋ ਇਹ ਸਾਕਾ ਹੋਇਆ, ਇਹਦੇ ਵਿੱਚ ਕਈ ਸ਼ਹੀਦ ਹੋਏ, ਕਿ ਕਈ ਸਿੱਖ ਸ਼ਹੀਦ ਹੋਏ। ਘਟਨਾ ਨੂੰ ਨਨਕਾਣਾ ਸਾਕਾ ਕਿਹਾ ਗਿਆ, ਠੀਕ ਹੈ। ਅਕਾਲੀਆਂ ਨੇ ਅਹਿੰਸਾ ਬਰਕਰਾਰ ਰੱਖੀ, ਠੀਕ ਹੈ, ਪਰ ਜਿਹੜੇ ਅਕਾਲੀ ਸੀ ਉਹਨਾਂ ਨੇ ਜੋ ਹੈ ਅਹਿੰਸਾ ਬਰਕਰਾਰ ਰੱਖੀ, ਉਹਨਾਂ ਨੇ ਅੱਗੋਂ ਹਿੰਸਾ ਵਾਲਾ ਮਾਰਗ ਨਹੀਂ ਅਪਣਾਇਆ। ਅੱਗੇ ਦੇਖਦੇ ਹਾਂ ਬਾਅਦ ਦੇ ਨਤੀਜੇ। ਬਾਅਦ ਵਿੱਚ ਕੀ ਹੋਇਆ? ਨਾਰਾਇਣ ਦਾਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਗੁਰਦੁਆਰਾ ਦੇ ਵਿੱਚ ਤੇ ਸੱਤ ਮੈਂਬਰ ਦੀ ਕਮੇਟੀ ਬਣਾਈ ਗਈ, ਸਿੱਖ ਕਮੇਟੀ, ਠੀਕ ਹੈ। ਉਸ ਨੂੰ ਜੋ ਗੁਰਦੁਆਰੇ ਦਾ ਜੋ ਕੰਮ ਹੈ ਉਹ ਸੌਂਪਿਆ ਗਿਆ, ਗੁਰਦੁਆਰੇ ਦੀ ਜੋ ਦੇਖ ਰੇਖ ਦਾ ਕੰਮ ਜੋ ਹੈ ਉਹ ਸੌਂਪਿਆ ਗਿਆ। ਉਹ ਤੋਂ ਬਾਅਦ ਉਹ ਤੋਂ ਬਾਅਦ ਉੱਨੀ ਸੌ ਇੱਕੀ ਦੇ ਵਿੱਚ ਉੱਨੀ ਜਨਵਰੀ ਉੱਨੀ ਸੌ ਬਾਈ ਨੂੰ ਅਕਾਲੀਆਂ ਨੂੰ ਸ਼ਾਂਤੀ ਬ੍ਰਿਗੇਡ ਜਿਹੜਾ ਅੰਦੋਲਨ ਹੈ ਉਹਨਾਂ ਨੇ ਵਾਪਸ ਕੀਤਾ ਤੇ ਜਿਹੜਾ ਡਿਪਟੀ ਹੈ ਉਹਨਾਂ ਨੇ ਜੋ ਚਾਬੀਆਂ ਨੇ ਹਰਿਮੰਦਰ ਸਾਹਿਬ ਦੀਆਂ ਉਹ ਉਹਨਾਂ ਨੂੰ ਦੇ ਦਿੱਤੀਆਂ, ਠੀਕ ਹੈ। ਤਾਂ ਜਿਹੜਾ ਇਹ ਪ੍ਰੋਟੈਸਟ ਹੈ ਉਹ ਐਂਡ ਹੋ ਗਿਆ, ਠੀਕ ਹੈ। ਇਹ ਸੀਗੀ ਜਿਹੜੀ ਬੇਸਿਕ ਜੋ ਨਨਕਾਣਾ ਸਾਹਿਬ ਦਾ ਸਾਕਾ ਤੇ ਜਿਹੜੀਆਂ ਸ਼੍ਰੀ ਹਰਿਮੰਦਰ ਸਾਹਿਬ ਜੀ ਦੀਆਂ ਜਿਹੜੀਆਂ ਚਾਬੀਆਂ ਨੇ ਉੱਨੀ ਸੌ ਇੱਕੀ ਦੇ ਵਿੱਚ ਡਿਪਟੀ ਜੋ ਕਮਿਸ਼ਨਰ ਸੀਗਾ ਉਸ ਟਾਈਮ ਦਾ, ਇਹ ਤੁਸੀਂ ਆਪਣੇ ਐਂਡ ਤੋਂ ਲੱਭਣ ਦੀ ਕੋਸ਼ਿਸ਼ ਕਰਾਂਗੇ ਕਰਿਆ ਜੀ। ਜੋ ਡਿਪਟੀ ਕਮਿਸ਼ਨਰ ਸੀ ਕੌਣ ਸੀਗਾ, ਉਸਨੇ ਜੋ ਚਾਬੀਆਂ ਹਰਿਮੰਦਰ ਸਾਹਿਬ ਦੀਆਂ ਜੋ ਸਿੱਖਾਂ ਨੂੰ ਦਿੱਤੀਆਂ, ਠੀਕ ਹੈ। ਤਾਂ ਜਿਹੜਾ ਅੰਦੋਲਨ ਹੈ ਉਹ ਬੰਦ ਹੋਇਆ। ਅੱਗੇ ਆਪਾਂ ਦੇਖਦੇ ਹਾਂ ਗੁਰੂ ਕਾ ਬਾਗ ਮੋਰਚਾ ਉੱਨੀ ਸੌ ਬਾਈ ਦੇ ਵਿੱਚ ਹੋਇਆ ਸੀ। ਸਥਿਤੀ ਅਤੇ ਮਹੱਤਤਾ ਦੇਖਦੇ ਹਾਂ। ਜਿਹੜਾ ਇਹਦੀ ਲੋਕੇਸ਼ਨ ਹੈ ਗੁਰੂ ਕਾ ਬਾਗ ਜਿਹੜਾ ਮੋਰਚਾ, ਗੁਰੂ ਕਾ ਬਾਗ ਜਿਹੜਾ ਇਹ ਕੁੱਕੇਵਾਲੀ ਪਿੰਡ ਹੈ, ਤਹਿਸੀਲ ਅਜਨਾਲਾ ਦੇ ਵਿੱਚ, ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਪੈਂਦੀ ਹੈ। ਇੱਥੇ ਗੁਰਦੁਆਰੇ ਜਿਹੜੇ ਉਹ ਸਥਿਤ ਨੇ ਤੇ ਗੁਰੂ ਤੇਗ ਬਹਾਦਰ ਜੀ ਅਤੇ ਗੁਰੂ ਅਰਜਨ ਦੇਵ ਜੀ ਦਾ ਜਿਹੜਾ ਇੱਥੇ ਰਿਲੇਸ਼ਨ ਹੈ ਇਸ ਗੁਰਦੁਆਰੇ ਦੇ ਨਾਲ ਹੈਗਾ, ਠੀਕ ਹੈ। ਜਿਹੜਾ ਗੁਰਦੁਆਰਾ ਇੱਕ ਬਾਗ ਦੇ ਉੱਪਰ ਬਣਾਇਆ ਗਿਆ, ਗੁਰੂ ਤੇਗ ਬਹਾਦਰ ਜੀ ਨੇ ਇਹ ਗੁਰਦੁਆਰਾ ਜੋ ਹੈ ਗੁਰੂ ਕਾ ਬਾਗ ਇਹ ਬਣਵਾਇਆ ਸੀ। ਕੀ ਕਾਰਨ ਰਹੇ? ਬੇਸਿਕਲੀ ਇੱਕ ਮਹੰਤ ਸਨ ਜੋ ਮਹੰਤ ਸੁੰਦਰਦਾਸ, ਉਹਨਾਂ ਨੇ ਜੋ ਹੈ ਗੁਰੂ ਕਾ ਲੰਗਰ ਵਾਸਤੇ ਜਿਹੜੇ ਸਿੱਖ ਸੀਗੇ ਉਹ ਜੋ ਹੈ ਲੱਕੜੀ ਕੱਟਦੇ ਸੀਗੇ, ਜੋ ਟਿੰਬਰ ਸੀਗਾ ਉਹ ਕੱਟਦੇ ਸੀ। ਉਹਦੀ ਕਟਾਈ ਕਰਕੇ ਜੇ ਉਹਨਾਂ ਨੇ ਸ਼ਿਕਾਇਤ ਕੀਤੀ ਤਾਂ ਪੁਲਿਸ ਨੇ ਕੀ ਕੀਤਾ, ਉੱਨੀ ਸੌ ਨੌ ਅਗਸਤ ਉੱਨੀ ਸੌ ਬਾਈ ਦੇ ਵਿੱਚ ਜਿਹੜੇ ਮਹੰਤ ਹੈ ਉਹਦੇ ਪੱਖ 'ਚ ਜਿਹੜੇ ਅਕਾਲੀ ਸੀ, ਜਿਹੜੇ ਕਿ ਗੁਰੂ ਕਾ ਲੰਗਰ ਵਾਸਤੇ ਜੋ ਲੱਕੜੀ ਕੱਟਦੇ ਸਨ, ਉਹਨਾਂ ਨੂੰ ਜੋ ਹੈ ਗ੍ਰਿਫਤਾਰ ਕੀਤਾ। ਤਾਂ ਉਹਤੋਂ ਬਾਅਦ ਇਹ ਮੋਰਚੇ ਦੀ ਸ਼ੁਰੂਆਤ ਹੋਈ, ਠੀਕ ਹੈ। ਜਿਹੜੇ ਸਿੱਖ ਜਥੇ ਸਨ ਉਹ ਨੇ ਜਿਹੜੀਆਂ ਲੱਕੜਾਂ ਕੱਟਣੀਆਂ ਉਹ ਬੰਦ ਨਹੀਂ ਕੀਤੀਆਂ, ਤਾਂ ਜਿਹੜੀਆਂ ਗ੍ਰਿਫਤਾਰੀਆਂ ਸੀਗੀਆਂ ਉਹ ਵਧਦੀਆਂ ਰਹੀਆਂ, ਉਹ ਗ੍ਰਿਫਤਾਰ ਦਿੰਦੇ ਰਹੇ, ਗ੍ਰਿਫਤਾਰੀਆਂ ਜੋ ਹੈ ਆਪਣੀਆਂ ਦਿੰਦੇ ਰਹੇ। ਪੁਲਿਸ ਨੇ ਕਾਲੇ ਪੱਗਾਂ ਵਾਲੇ ਅਕਾਲੀ ਜਥਿਆਂ ਨੂੰ ਬੇਰਹਿਮੀ ਨਾਲ ਕੁੱਟਿਆ, ਠੀਕ ਹੈ। ਤੇ ਜੋ ਪੁਲਿਸ ਹੈ ਉਹਨੇ ਕਾਫੀ ਬੇਰਹਿਮੀ ਨਾਲ ਜੋ ਰਿਐਕਟ ਕੀਤਾ, ਕਿਉਂਕਿ ਉਹ ਲੱਕੜੀ ਕੱਟਦੇ ਸਨ ਲੰਗਰ ਵਾਸਤੇ, ਇਸ ਕਰਕੇ। ਉਹ ਤੋਂ ਬਾਅਦ ਤੇਰਾਂ ਤੇਰਾਂ ਸਤੰਬਰ ਉੱਨੀ ਸੌ ਬਾਈ ਦੇ ਵਿੱਚ ਤੇਰਾਂ ਸਤੰਬਰ ਉੱਨੀ ਸੌ ਬਾਈ ਦੇ ਵਿੱਚ ਪੰਜਾਬ ਦੇ ਜਿਹੜੇ ਲੈਫਟੀਨੈਂਟ ਗਵਰਨਰ ਨੇ ਸਰ ਐਡਵਰਡ ਮਕਲੈਗਨ, ਠੀਕ ਹੈ, ਤਾਂ ਇਹਦਾ ਤੁਸੀਂ ਨਾਮ ਯਾਦ ਰੱਖਣਾ। ਤੇਰਾਂ ਸਤੰਬਰ ਉੱਨੀ ਸੌ ਬਾਈ ਦੇ ਵਿੱਚ ਉਸ ਟਾਈਮ ਦੇ ਜਿਹੜੇ ਆਪਣੇ ਲੈਫਟੀਨੈਂਟ ਗਵਰਨਰ ਸੀ ਪੰਜਾਬ ਦੇ, ਉਹ ਸੀਗਾ ਸਰ ਐਡਵਰਡ ਮੈਕਲੈਗਨ, ਠੀਕ ਹੈ। ਤਾਂ ਇਹ ਉਸ ਜੋ ਗੁਰੂ ਕਾ ਬਾਗ ਮੋਰਚਾ ਉੱਥੇ ਪਹੁੰਚਿਆ, ਤਾਂ ਇਹਨੇ ਜੋ ਆਰਡਰ ਹੈ ਉਹ ਦਿੱਤਾ ਕਿ ਸਿੱਖਾਂ ਨੂੰ ਇੱਦਾਂ ਨਾ ਮਾਰੋ, ਤਾਂ ਜੋ ਪੁਲਿਸ ਹੈ ਉਸ ਨੂੰ ਹਟਾਇਆ, ਠੀਕ ਹੈ। ਤਾਂ ਇਹ ਜੋ ਇੰਪੋਰਟੈਂਟ ਜਿਹੜਾ ਨਾਮ ਆਇਆ ਇਹ ਤੁਸੀਂ ਯਾਦ ਰੱਖਣਾ, ਸਰ ਐਡਵਰਡ ਮੈਕਲੈਗਨ, ਠੀਕ ਹੈ। ਤਾਂ ਇਹ ਪੁੱਛ ਸਕਦੇ ਹੋ ਜਦੋਂ ਗੁਰੂ ਕਾ ਬਾਗ ਮੋਰਚਾ ਜਦੋਂ ਹੋਇਆ ਸੀ ਤਾਂ ਉਸ ਸਮੇਂ ਦਾ ਲੈਫਟੀਨੈਂਟ ਗਵਰਨਰ ਕੌਣ ਸੀ, ਤਾਂ ਇਹ ਵਾਲਾ ਤੁਸੀਂ ਨਾਮ ਹੈ ਉਹ ਯਾਦ ਰੱਖਣਾ, ਠੀਕ ਹੈ। ਵਨਡੇ ਐਗਜ਼ਾਮ ਵਾਸਤੇ ਵੀ ਇੰਪੋਰਟੈਂਟ ਹੈ ਤੇ Ppsc ਵੀ ਇਹਦੇ ਤੇ ਕੁਐਸਚਨ ਜੋ ਹੈ ਪੁੱਛ ਸਕਦਾ ਹੈ। ਅੱਗੇ ਆਪਾਂ ਦੇਖਦੇ ਹਾਂ ਤੇ ਰਿਜ਼ਲਟ ਦੇ ਵਿੱਚ ਕੀ ਨਿਕਲਿਆ। ਟੋਟਲ ਜਿਹੜੇ ਹੈ ਛਪੰਜਾ ਸੌ ਪੰਜ ਸਿੱਖ ਸੀਗੇ ਉਹ ਗ੍ਰਿਫਤਾਰ ਕੀਤੇ ਗਏ ਤੇ ਨਵੰਬਰ ਉੱਨੀ ਸੌ ਬਾਈ ਦੇ ਵਿੱਚ ਗੁਰੂ ਕਾ ਬਾਗ ਮੋਰਚਾ ਤੇ ਜਿਹੜੀ ਬਾਗ ਦੀ ਜ਼ਮੀਨ ਹੈ ਉਹ ਸਿੱਖਾਂ ਨੂੰ ਸੌਂਪੀ ਗਈ, ਠੀਕ ਹੈ। ਤਾਂ ਉੱਨੀ ਸੌ ਤੇਈ ਦੇ ਵਿੱਚ ਸਾਰੇ ਜਿਹੜੇ ਕੈਦੀ ਜੀ ਜਿਹੜੇ ਵੀ ਗ੍ਰਿਫਤਾਰ ਕੀਤੇ ਸਨ ਸਿੱਖ ਜੋ ਵੀ ਇਸ ਮੁੱਦੇ ਦੇ ਵਿੱਚ ਉਹਨਾਂ ਨੂੰ ਰਿਹਾ ਕੀਤਾ ਗਿਆ, ਠੀਕ ਹੈ। ਤਾਂ ਇਹ ਸੀਗਾ ਗੁਰੂ ਕਾ ਬਾਗ ਮੋਰਚਾ।
ਅੱਗੇ ਦੇਖਦੇ ਹਾਂ ਆਪਾਂ ਜੋ ਜੈਤੋ ਮੋਰਚਾ ਉਸ ਬਾਰੇ। ਉੱਨੀ ਸੌ ਤੇਈ ਚੌਵੀ ਦੇ ਵਿੱਚ ਜੋ ਜੈਤੋ ਮੋਰਚਾ ਇਹ ਇਹ ਹੋਇਆ ਸੀਗਾ, ਇਸ ਦਾ ਪਿਛੋਕੜ ਕੀ ਹੈ? ਜੋ ਨਾਭਾ ਰਿਆਸਤ ਦੇ ਮਹਾਰਾਜਾ ਰਿਪੁਦਮਨ ਸਿੰਘ ਸੀਗੇ, ਉਹਨਾਂ ਨੇ ਅਕਾਲੀਆਂ ਦਾ ਸਮਰਥਨ ਕੀਤਾ, ਜੋ ਪਿੱਛੇ ਆਪਾਂ ਨੂੰ ਗੁਰੂ ਕਾ ਬਾਗ ਮੋਰਚਾ ਦੇਖਣ ਨੂੰ ਮਿਲਿਆ, ਉਹਦੇ ਵਿੱਚ ਸਹਿਯੋਗ ਦਿਖਾਇਆ। ਇਸ ਦੇ ਚਲਦੇ ਕੀ ਹੋਇਆ, ਇਹਨਾਂ ਨੂੰ ਉੱਨੀ ਜੁਲਾਈ ਉੱਨੀ ਸੌ ਤੇਈ ਦੇ ਵਿੱਚ ਜਿਹੜੇ ਅੰਗਰੇਜ਼ ਨੇ ਉਹਨਾਂ ਨੇ ਇਹਨਾਂ ਨੂੰ ਗੱਦੀ ਤੋਂ ਹਟਾ ਦਿੱਤਾ, ਠੀਕ ਹੈ। ਤੇ ਇਹਨਾਂ ਦੇ ਜੋ ਨਾਬਾਲਿਗ ਬੱਚਾ ਸੀਗਾ ਪ੍ਰਤਾਪ ਸਿੰਘ, ਉਹਨੂੰ ਰਾਜਾ ਬਣਾਤਾ, ਠੀਕ ਹੈ। ਨੌ ਜੁਲਾਈ ਉੱਨੀ ਸੌ ਤੇਈ, ਇਹ ਤੁਸੀਂ ਡੇਟ ਜੋ ਹੈ ਯਾਦ ਰੱਖ ਸਕਦੇ ਹੋ। ਤਾਂ ਇਹਦੇ ਜੋ ਐਜੀਟੇਸ਼ਨ ਦੇ ਵਿੱਚ, ਠੀਕ ਹੈ, ਜਿਹੜੇ ਅਕਾਲੀ ਸਨ ਉਹਨਾਂ ਨੇ ਜੋ ਪ੍ਰਤੀਕਿਰਿਆ ਜੋ ਦਿਖਾਈ, ਜਿਹਨੂੰ ਆਪਾਂ ਜੈਤੋ ਮੋਰਚਾ ਕਹਿੰਦੇ ਹਾਂ, ਇਹਦੇ ਵਿੱਚ ਕੀ ਕੀਤਾ ਉਹਨਾਂ ਨੇ? ਇਹ ਕਾਰਵਾਈ ਦੀ ਨਿੰਦਾ ਕਰਦੇ ਹੋਏ ਉਹਨਾਂ ਨੇ ਦੁਬਾਰਾ ਤਾਜਪੋਸ਼ੀ ਲਈ ਸ਼ਾਂਤੀਮਈ ਅੰਦੋਲਨ ਸ਼ੁਰੂ ਕੀਤਾ, ਠੀਕ ਹੈ, ਤਾਂ ਕਿ ਤਾਂ ਜੋ ਦੁਬਾਰਾ ਜਿਹੜੇ ਮਹਾਰਾਜਾ ਰਿਪੁਦਮਨ ਹੈ ਉਹਨਾਂ ਨੂੰ ਜੋ ਹੈ ਉਹਨਾਂ ਦੀ ਗੱਦੀ ਤੇ ਬਿਠਾਇਆ ਜਾਵੇ, ਦੁਬਾਰਾ ਰਾਜਾ ਜੋ ਹੈ ਉਹ ਬਣਾਇਆ ਜਾਵੇ, ਉਹਨਾਂ ਦੀ ਤਾਜਪੋਸ਼ੀ ਕੀਤੀ ਜਾਵੇ। ਤਾਂ ਇੱਕ ਜੋ ਇੰਪੋਰਟੈਂਟ ਡੇਟ ਹੈ ਉਹ ਆਪਾਂ ਯਾਦ ਰੱਖਣੀ ਹੈ ਇਹਦੇ ਵਿੱਚ, ਉਨੱਤੀ ਜੁਲਾਈ ਉੱਨੀ ਸੌ ਤੇਈ ਨੂੰ ਉਹਨਾਂ ਨੇ ਜੋ ਅਖੰਡ ਪਾਠ ਹੈ ਉਹਨਾਂ ਦੇ ਅਰਦਾਸ ਦਾ ਦਿਨ ਸੀਗਾ, ਤਾਂ ਪੂਰੇ ਪੰਜਾਬ ਵਿੱਚ ਅਰਦਾਸ ਦਾ ਦਿਨ ਮਨਾਇਆ ਗਿਆ। ਨੌ ਸਤੰਬਰ ਉੱਨੀ ਸੌ ਤੇਈ ਨੂੰ ਜਿਹੜਾ ਨਾਭਾ ਡੇ ਹੈ ਉਹ ਮਨਾਇਆ ਜਾਂਦਾ ਹੈ। ਇਹ ਘੋਸ਼ਿਤ ਕੀਤਾ ਗਿਆ ਸੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ। ਇਹ ਤੁਸੀਂ ਫੈਕਟ ਹੈ, ਇਹ ਯਾਦ ਰੱਖਣਾ। ਜੋ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਉਸਨੇ ਜੋ ਇੱਕ ਡੇ ਹੈ ਨਾਭਾ ਡੇ ਉਹ ਘੋਸ਼ਿਤ ਕੀਤਾ ਇਸ ਯਾਦ ਵਿੱਚ ਉੱਨੀ ਸਤੰਬਰ ਉੱਨੀ ਸੌ ਤੇਈ ਨੂੰ, ਠੀਕ ਹੈ। ਤਾਂ ਇੱਥੇ ਇੱਕ ਪੁਆਇੰਟ ਤੁਸੀਂ ਹੋਰ ਯਾਦ ਰੱਖਣਾ, ਅਖੰਡ ਪਾਠ ਜੋ ਹੈ ਕਿਸ ਲੋਕੇਸ਼ਨ ਤੇ ਅਖੰਡ ਪਾਠ ਜੋ ਹੈ ਚੱਲ ਰਿਹਾ ਸੀਗਾ, ਇਹ ਸੀਗਾ ਗੁਰਦੁਆਰਾ ਗੰਗਸਰ ਸਾਹਿਬ, ਠੀਕ ਹੈ। ਇੱਥੇ ਜੋ ਹੈ ਅਖੰਡ ਸਾਹਿਬ ਦਾ ਪਾਠ ਜੋ ਹੈ ਰੱਖਿਆ ਗਿਆ ਸੀਗਾ, ਪਰ ਪੁਲਿਸ ਜਿਹੜੀ ਸੀਗੀ ਉਹ ਇਸ ਨੂੰ ਰੋਕਣ ਦੀ ਕੋਸ਼ਿਸ਼ ਕਰਦੀ ਸੀਗੀ, ਠੀਕ ਹੈ। ਇਹ ਇਸ ਇਸ ਅਖੰਡ ਪਾਠ ਦੇ ਵਿੱਚ ਪੁਲਿਸ ਨੇ ਕਾਫੀ ਜੋ ਇੰਟਰਪਟ ਕੀਤਾ। ਇਹਦੇ ਚਲਦੇ ਜਿਹੜੇ ਅੰਗਰੇਜ਼ ਸੀ ਉਹਨਾਂ ਨੇ ਇਸ ਜੋ ਐਕਟੀਵਿਟੀ ਨੂੰ ਇਲੀਗਲ ਇਲੀਗਲ ਦੱਸਿਆ, ਜੋ ਅਕਾਲੀ ਦਲ ਸੀਗੇ ਉਹਨਾਂ ਨੂੰ ਗੈਰ ਕਾਨੂੰਨੀ ਘੋਸ਼ਿਤ ਕਰ ਦਿੱਤਾ ਗਿਆ। ਇਹ ਤੋਂ ਬਾਅਦ ਕੀ ਹੋਇਆ, ਜਿਹੜੇ ਜਥੇ ਸੀਗੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਅਤੇ ਕੁੱਟਿਆ ਗਿਆ। ਇੱਕੀ ਫਰਵਰੀ ਉੱਨੀ ਸੌ ਚੌਵੀ ਦੇ ਵਿੱਚ ਪੰਜ ਸੌ ਜਿਹੜੇ ਅਕਾਲੀ ਸੀ, ਜਿਹੜੇ ਜਥੇ ਸੀ, ਉਹਨਾਂ ਤੇ ਗੋਲੀਆਂ ਵੀ ਚਲਾਈਆਂ ਗਈਆਂ, ਠੀਕ ਹੈ। ਤਾਂ ਇਹ ਜੋ ਮੁੱਦਾ ਹੈ ਕਾਫੀ ਵੱਧ ਗਿਆ। ਉੱਨੀ ਸ਼ਹੀਦ ਹੋਏ ਤੇ ਉਨੱਤੀ ਜਿਹੜੇ ਜ਼ਖਮੀ ਹੋਏ ਸੀ ਇਸ ਜੋ ਜੋ ਪੁਲਿਸ ਵੱਲੋਂ ਜਿਹੜੀ ਕਾਰਵਾਈ ਕੀਤੀ ਗਈ ਸੀ ਇਹਦੇ ਵਿੱਚ। ਇਹ ਤੋਂ ਬਾਅਦ ਇਹਦਾ ਪ੍ਰਭਾਵ ਕੀ ਪਿਆ? ਪ੍ਰਭਾਵ ਦੇ ਵਿੱਚ ਆਪਾਂ ਨੂੰ ਕੀ ਦਿਖਿਆ, ਜੋ ਨੇਸ਼ਨ ਵਾਈਡ ਜੋ ਆਊਟਰੇਜ ਹੈ ਉਹ ਦੇਖਣ ਨੂੰ ਮਿਲਿਆ, ਦੇਸ਼ ਵਿਆਪੀ ਜੋ ਰੋਸ ਹੈ ਉਹ ਪੈਦਾ ਹੋਇਆ ਇਸ ਗੋਲਾਬਾਰੀ ਦੀ ਜਿਹੜੀ ਐਕਟੀਵਿਟੀ ਹੈ ਜੋ ਪੁਲਿਸ ਦੁਆਰਾ ਕੀਤੀ ਗਈ ਇਸ ਉੱਤੇ, ਠੀਕ ਹੈ। ਤਾਂ ਇਸ ਦਾ ਅੱਗੇ ਸਮਾਧਾਨ ਕੀ ਨਿਕਲਿਆ? ਸਿੱਖ ਗੁਰਦੁਆਰਾ ਜੋ ਐਕਟ ਹੈ ਉੱਨੀ ਸੌ ਪੱਚੀ ਦੇ ਵਿੱਚ ਪਾਸ ਹੋਇਆ, ਜਿਹਦੇ ਵਿੱਚ ਜਿਹੜੀ ਸਰਕਾਰ ਹੈ ਉਹਨੇ ਜੈਤੋ ਵਿਖੇ ਜੋ ਧਾਰਮਿਕ ਯਾਤਰਾ ਦੀ ਆਗਿਆ ਦਿੱਤੀ, ਤਾਂ ਕਿ ਉਹ ਜੋ ਧਾਰਮਿਕ ਜੋ ਹੈ ਆਪਦੀ ਜੋ ਐਕਟੀਵਿਟੀ ਹੈ ਜਿਵੇਂ ਅਖੰਡ ਸਾਹਿਬ ਦਾ ਪਾਠ ਹੈ ਉਹ ਕਰ ਸਕਦੇ ਹੈ, ਜੋ ਧਾਰਮਿਕ ਯਾਤਰਾਵਾਂ ਨੇ, ਠੀਕ ਹੈ, ਉਹ ਕਰ ਸਕਦੇ ਨੇ, ਤੇ ਜ਼ਿਆਦਾਤਰ ਅਕਾਲੀ ਕੈਦੀਆਂ ਨੂੰ ਰਿਹਾ ਵੀ ਕੀਤਾ ਗਿਆ, ਠੀਕ ਹੈ। ਤੇ ਇਹ ਜੋ ਐਂਡ ਰਿਜ਼ਲਟ ਸੀਗਾ ਇਹ ਨਿਕਲਿਆ ਸੀ ਸਿੱਖ ਗੁਰਦੁਆਰਾ ਐਕਟ ਉੱਨੀ ਸੌ ਪੱਚੀ ਇਹ ਪਾਸ ਹੋਇਆ ਸੀ, ਤੇ ਜਿਹੜੇ ਸ਼ਰਧਾਲੂ ਸੀਗੇ ਉਹਨਾਂ ਨੂੰ ਆਗਿਆ ਦਿੱਤੀ ਗਈ ਕਿ ਉਹ ਜੋ ਧਾਰਮਿਕ ਜੋ ਸਫ਼ਰ ਹੈ ਉਹ ਕਰ ਸਕਦੇ ਨੇ, ਕਿ ਜਿਹੜੇ ਵੀ ਉਹਨਾਂ ਨੇ ਕੈਦ ਕੀਤੇ ਸਨ ਅਕਾਲੀ ਉਹਨਾਂ ਨੂੰ ਰਿਹਾ ਕੀਤਾ ਗਿਆ, ਠੀਕ ਹੈ। ਤਾਂ ਇਹ ਸੀਗਾ ਜੋ ਇਤਿਹਾਸ ਜੈਤੋ ਮੋਰਚੇ ਬਾਰੇ। ਹੁਣ ਆਪਾਂ ਸਿੱਖ ਗੁਰਦੁਆਰਾ ਜੋ ਐਕਟ ਹੈ ਉੱਨੀ ਸੌ ਪੱਚੀ ਵਾਲਾ ਔਰ ਸਿੱਖ ਗੁਰਦੁਆਰਾ ਪ੍ਰਬੰਧਕ ਹੈ ਔਰ ਜੋ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਉਹਦੇ ਬਾਰੇ ਦੇਖਦੇ ਹਾਂ, ਠੀਕ ਹੈ। ਸਿੱਖ ਗੁਰਦੁਆਰਾ ਐਕਟ ਉੱਨੀ ਸੌ ਪੱਚੀ, ਪਹਿਲਾਂ ਤਾਂ ਇਹ ਤੁਸੀਂ ਡੇਟ ਉਹ ਯਾਦ ਰੱਖਣੀ ਹੈ ਵਨ ਡੇ ਐਗਜ਼ਾਮ ਵਾਸਤੇ। ਦੂਜਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹ ਵੀ ਅੱਗੇ ਆਪਾਂ ਡਿਟੇਲ ਦੇ ਵਿੱਚ ਪੜਾਂਗੇ। ਪੁਆਇੰਟ ਹੈ ਇਸ ਦੀ ਜਿਹੜੀ ਸਥਾਪਨਾ ਹੋਈ ਸੀਗੀ ਪੰਦਰਾਂ ਨਵੰਬਰ ਉੱਨੀ ਸੌ ਵੀਹ ਦੇ ਵਿੱਚ ਇਹਦੀ ਸਥਾਪਨਾ ਹੋਈ ਸੀ, ਇੱਕ ਸੌ ਪਝੱਤਰ ਮੈਂਬਰ ਸੀਗੇ, ਠੀਕ ਹੈ। ਇਸ ਦੀ ਜੋ ਸਥਾਪਨਾ ਹੋਈ ਪੰਦਰਾਂ ਨਵੰਬਰ ਉੱਨੀ ਸੌ ਵੀਹ ਦੇ ਵਿੱਚ ਹੋਈ, ਇੱਕ ਸੌ ਪਝੱਤਰ ਮੈਂਬਰ ਜੋ ਕਮੇਟੀ ਹੈ ਉਹ ਬਣਾਈ ਗਈ। ਤਾਂ ਇਹਦਾ ਜਿਹੜਾ ਬੈਕਗ੍ਰਾਉਂਡ ਹੈ ਉਸ ਬਾਰੇ ਦੇਖਦੇ ਹਾਂ। ਜਿਹੜਾ ਜੈਤੋ ਮੋਰਚਾ ਹੋਇਆ ਸੀ ਉਸ ਦੌਰਾਨ ਜਿਵੇਂ ਬਾਰਾਂ ਅਕਤੂਬਰ ਉੱਨੀ ਸੌ ਤੀਹ ਦੇ ਵਿੱਚ ਜਿਹੜੀ ਐਕਟੀਵਿਟੀ ਹੈ ਉਸ ਨੂੰ ਗੈਰ ਘੋਸ਼ਿਤ ਕੀਤਾ ਗਿਆ ਸੀਗਾ, ਗੈਰ ਕਾਨੂੰਨੀ ਕਿਹਾ ਗਿਆ ਸੀ, ਤਾਂ ਜਿਹੜੇ ਵੱਡੇ ਨੇਤਾ ਸੀਗੇ ਉਹ ਗ੍ਰਿਫਤਾਰ ਕੀਤੇ ਗਏ, ਪਰ ਜਿਹੜਾ ਅੰਦੋਲਨ ਹੈ ਉਹ ਜਾਰੀ ਰਿਹਾ, ਠੀਕ ਹੈ। ਅੰਦੋਲਨ ਜੋ ਹੈ ਜੈਤੋ ਮੋਰਚੇ ਵਾਲਾ ਉਹ ਜਾਰੀ ਰਿਹਾ। ਤਾਂ ਜਿਹੜੀ ਸਰਕਾਰ ਹੈ ਉਹ ਤੋਂ ਬਾਅਦ ਜਿਹੜੀ ਸਰਕਾਰ ਹੈ, ਜਿਹੜੀ ਬ੍ਰਿਟਿਸ਼ ਗਵਰਨਮੈਂਟ, ਉਹ ਐਗਰੀ ਹੋ ਗਈ, ਠੀਕ ਹੈ, ਜੋ ਧਾਰਮਿਕ ਜੋ ਸਥਾਨ ਨੇ ਤੇ ਜਿਹੜਾ ਉਹਨਾਂ ਦੇ ਹੱਕ ਨੇ, ਉਹ ਉਹਨਾਂ ਨੂੰ ਵਾਪਸ ਦਿੱਤੇ ਗਏ, ਠੀਕ ਹੈ। ਉਹ ਤੋਂ ਬਾਅਦ ਜਿਹੜਾ ਐਕਟ ਹੈ, ਉਹ ਨੌਂ ਜੁਲਾਈ ਉੱਨੀ ਸੌ ਪੱਚੀ ਨੂੰ ਪਾਸ ਹੋਇਆ। ਉਹ ਤੋਂ ਬਾਅਦ ਇੱਕ ਇੰਪੋਰਟੈਂਟ ਡੇਟ ਹੈ ਨੌਂ ਜੁਲਾਈ ਉੱਨੀ ਸੌ ਪੱਚੀ, ਜੋ ਪੰਜਾਬ ਦਾ ਜੋ ਵਿਧਾਨ ਸਭਾ ਵੱਲੋਂ ਪਾਸ ਕੀਤਾ ਗਿਆ ਤੇ ਜਿਹੜਾ ਲਾਗੂ ਹੋਇਆ ਸੀ, ਉਹ ਹੋਇਆ ਸੀ ਉੱਨੀ ਸੌ ਪੱਚੀ ਦੇ ਵਿੱਚ, ਇੱਕ ਨਵੰਬਰ ਉੱਨੀ ਸੌ ਪੱਚੀ ਦੇ ਵਿੱਚ। ਤਾਂ ਇਹ ਜੋ ਦੋ ਡੇਟਸ ਨੇ, ਇਹ ਤੁਸੀਂ ਯਾਦ ਰੱਖਣੇ ਨੇ। ਜਦੋਂ ਪਾਸ ਹੋਇਆ ਵਿਧਾਨ ਸਭਾ ਦੇ ਵਿੱਚੋਂ, ਉਹ ਡੇਟ ਹੈ ਨੌਂ ਜੁਲਾਈ ਉੱਨੀ ਸੌ ਪੱਚੀ ਤੇ ਜਦੋਂ ਲਾਗੂ ਕੀਤਾ ਗਿਆ, ਜਦੋਂ ਇਹ ਫੋਰਸ ਦੇ ਵਿੱਚ ਆਇਆ, ਉਹ ਹੈ ਇੱਕ ਨਵੰਬਰ ਉੱਨੀ ਸੌ ਪੱਚੀ। ਉਹ ਤੋਂ ਬਾਅਦ ਕੀ ਉਦੇਸ਼ ਸੀਗੇ ਇਸ ਜੋ ਐਕਟ ਦੇ ਇਹਦੇ ਆਉਣ ਦੇ, ਉਹ ਆਪਾਂ ਵੇਖਦੇ ਹਾਂ। ਜਿਹੜੇ ਵੀ ਪੰਜਾਬ ਪ੍ਰਾਂਤ ਦੀ ਸੂਚੀ ਇੱਕ ਅਤੇ ਸੂਚੀ ਦੋ ਵਿੱਚ ਦਰਜ ਗੁਰਦੁਆਰੇ ਨੇ, ਉਹਨਾਂ ਦਾ ਚੰਗਾ ਪ੍ਰਬੰਧ ਕਰਨਾ, ਠੀਕ ਹੈ। ਤਾਂ ਸੂਚੀ ਇੱਕ ਤੇ ਸੂਚੀ ਦੋ ਦੇ ਵਿੱਚ ਕਿਹੜੇ ਕਿਹੜੇ ਸੀ, ਸ਼ਡਿਊਲ ਇੱਕ, ਸ਼ਡਿਊਲ ਦੋ ਦੇ ਵਿੱਚ ਕਿਹੜੇ ਗੁਰਦੁਆਰੇ ਸੀ, ਉਹ ਆਪਾਂ ਅੱਗੇ ਦੇਖਾਂਗੇ। ਕਾਫੀ ਇੰਪੋਰਟੈਂਟ ਹੈ, ਇਹਦੇ ਵਿੱਚੋਂ Ppsc ਕੁਐਸਚਨ ਹੈ ਇਨ ਡੀਪ ਜੋ ਹੈ ਪੁੱਛ ਸਕਦਾ ਹੈ, ਠੀਕ ਹੈ। ਜਿਵੇਂ ਯੂਪੀਐਸਸੀ ਐਕਟ ਦੇ ਵਿੱਚ ਜੋ ਕੁਐਸਚਨ ਹੈ ਪੁੱਛ ਸਕਦਾ ਹੈ, ਉਵੇਂ ਹੀ Ppsc ਇਸ ਵਾਰ ਜੋ ਹੈ ਡੀਪ ਕੁਐਸਚਨ ਜੋ ਹੈ ਪੁੱਛਣ ਦੀ ਕੋਸ਼ਿਸ਼ ਕਰੇਗਾ। ਤੇ ਕਾਫੀ ਇੰਪੋਰਟੈਂਟ ਹੈ ਸਿੱਖ ਗੁਰਦੁਆਰਾ ਐਕਟ ਦੇ ਵਿੱਚ ਜੋ ਸੂਚੀ ਇੱਕ ਤੇ ਸੂਚੀ ਦੋ ਹੈ, ਕਿਹੜੇ ਕਿਹੜੇ ਗੁਰਦੁਆਰੇ ਹੁੰਦੇ ਆ ਤੇ ਕਿਹੜੇ ਕਿਹੜੇ ਗੁਰਦੁਆਰਿਆਂ ਤੇ ਕੰਟਰੋਲ ਜੋ ਹੈ ਆਜ਼ਾਦੀ ਤੋਂ ਬਾਅਦ ਜੋ ਹੈ ਸਿੱਖ ਗੁਰਦੁਆਰਾ ਪ੍ਰਬੰਧਕ ਦਾ, ਜੋ ਸਿੱਖ ਗੁਰਦੁਆਰਾ ਜੋ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਹਦਾ ਜੋ ਹੁਣ ਕੰਟਰੋਲ ਨਹੀਂ ਰਿਹਾ, ਠੀਕ ਹੈ। ਤਾਂ ਉਹ ਵੀ ਆਪਾਂ ਦੇਖਾਂਗੇ। ਅੱਗੇ ਦੇਖਦੇ ਹਾਂ ਜੋ ਪੋਸਟ ਇੰਡੀਪੈਂਡੈਂਸ ਜੋ ਕਾਰਨ, ਉਹਦੇ ਬਾਅਦ ਆਜ਼ਾਦੀ ਤੋਂ ਬਾਅਦ ਕੀ ਬਦਲਾਅ ਆਇਆ, ਉਹ ਆਪਾਂ ਦੇਖਦੇ ਹਾਂ। ਉੱਨੀ ਸੌ ਛਪੰਜਾ ਦੇ ਵਿੱਚ ਜਿਹੜਾ ਪੈਪਸੂ ਸੀਗਾ, ਜਦੋਂ ਉਹ ਮਰਜ ਹੋਇਆ, ਤਾਂ ਜਿਹੜਾ ਗੁਰਦੁਆਰਾ ਸੀਗੇ ਉਹ ਇਨਕਲੂਡ ਕੀਤੇ ਗਏ ਉੱਨੀ ਸੌ ਉਨਾਹਠ ਅਮੈਂਡਮੈਂਟ ਦੇ ਦੁਆਰਾ, ਠੀਕ ਹੈ। ਤਾਂ ਇਹਦੇ ਵਿੱਚ ਜੋ ਅਮੈਂਡਮੈਂਟ ਹੋਈ, ਇਹ ਇਹ ਤੁਸੀਂ ਯਾਦ ਰੱਖਣਾ, ਜਿਹੜੀ ਅਮੈਂਡਮੈਂਟ ਹੋਈ ਸੀ ਉੱਨੀ ਸੌ ਉਨਾਹਠ ਦੇ ਵਿੱਚ ਹੋਈ ਸੀ ਸਿੱਖ ਗੁਰਦੁਆਰਾ ਜੋ ਐਕਟ ਹੈ ਉਹਦੇ ਵਿੱਚ। ਉਹ ਤੋਂ ਬਾਅਦ ਉੱਨੀ ਸੌ ਛਿਆਹਠ ਦੇ ਵਿੱਚ ਜਦੋਂ ਪੋਸਟ ਪੰਜਾਬ ਰੀਆਰਗੇਨਾਈਜੇਸ਼ਨ ਹੋਇਆ, ਤਾਂ ਪੰਜਾਬ ਦਾ ਜਦੋਂ ਪੁਨਰਗਠਨ ਹੋਇਆ, ਉਹ ਤੋਂ ਬਾਅਦ ਜਿਹੜੇ ਗੁਰਦੁਆਰਾ ਸੀਗੇ ਉਹ ਅਲੱਗ-ਅਲੱਗ ਏਰੀਆਜ਼ ਦੇ ਵਿੱਚ ਜੋ ਹੈ ਚਲੇ ਗਏ। ਫਿਰ ਵੀ ਜਿਹੜਾ ਉਹਨਾਂ ਦਾ ਕੰਟਰੋਲ ਹੈ ਉਹ ਐਸ ਜੀ ਪੀ ਸੀ ਦੇ ਅੰਡਰ ਸੀ, ਠੀਕ ਹੈ। ਤਾਂ ਇਹ ਤੁਸੀਂ ਯਾਦ ਰੱਖਣਾ। ਪਰ ਜਦੋਂ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਆਈ, ਤਾਂ ਜਿਹੜਾ ਕੰਟਰੋਲ ਸੀਗਾ ਗੁਰਦੁਆਰਿਆਂ ਦੇ ਉੱਪਰ ਜੋ ਪਾਕਿਸਤਾਨ ਦੇ ਵਿੱਚ ਸੀਗਾ, ਉਹ ਖਤਮ ਹੋ ਗਿਆ, ਠੀਕ ਹੈ। ਤੇ ਇਹ ਪੁਆਇੰਟ ਜੋ ਤੁਸੀਂ ਯਾਦ ਰੱਖਣਾ, ਜਿਹੜੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਉਹਦਾ ਕੰਟਰੋਲ ਜੋ ਪਾਕਿਸਤਾਨ ਦੇ ਵਿੱਚ ਜੋ ਗੁਰਦੁਆਰੇ ਸਨ, ਜਦੋਂ ਵੰਡ ਤੋਂ ਬਾਅਦ ਜਿਹੜੇ ਗੁਰਦੁਆਰੇ ਸੀ ਉਧਰ ਚਲੇ ਗਏ, ਉਹ ਵੀ ਆਪਾਂ ਅੱਗੇ ਦੇਖਾਂਗੇ ਕਿਹੜੇ ਕਿਹੜੇ ਜੋ ਫੇਮਸ ਗੁਰਦੁਆਰੇ ਨੇ, ਉਹਨਾਂ ਤੇ ਕੰਟਰੋਲ ਜਿਹੜਾ ਐਸ ਜੀ ਪੀ ਸੀ ਦਾ ਉਹ ਨਹੀਂ ਰਿਹਾ, ਠੀਕ ਹੈ। ਹੁਣ ਆਪਾਂ ਅੱਗੇ ਦੇਖਦੇ ਹਾਂ। ਹੁਣ ਜਿਹੜੀ ਕਰੰਟ ਕੰਪੋਜੀਸ਼ਨ ਹੈ ਗੁਰਦੁਆਰਾ ਸਿੱਖ ਪ੍ਰਬੰਧਕ ਜੋ ਕਮੇਟੀ ਹੈ, ਉਸ ਬਾਰੇ ਦੇਖਦੇ ਹਾਂ। ਇਹਦੇ ਵਿੱਚ ਜੋ ਇੱਕ ਸੌ ਚਾਲੀ ਮੈਂਬਰ ਜੋ ਹੈ ਉਹ ਇਲੈਕਟ ਕੀਤੇ ਜਾਂਦੇ ਨੇ, ਜਿਹਦੇ ਵਿੱਚ ਪੰਜ ਹੈੱਡ ਮਿਨਿਸਟਰ ਹੁੰਦੇ ਨੇ ਤੇ ਪੰਦਰਾਂ ਕੋਆਪਟਡ ਮੈਂਬਰ ਹੁੰਦੇ ਨੇ, ਠੀਕ ਹੈ। ਤੇ ਇਹ ਸਹਿਯੋਗ ਵਾਸਤੇ ਬਣਾਏ ਜਾਂਦੇ ਨੇ ਪੰਦਰਾਂ ਕੋਆਪਟਡ ਮੈਂਬਰ। ਇਹ ਜੋ ਕੰਪੋਜੀਸ਼ਨ ਇਹ ਜੋ ਕੰਪੋਜੀਸ਼ਨ ਹੈ, ਇਹ ਤੁਸੀਂ ਯਾਦ ਰੱਖਣੀ ਹੈ। Ppsc ਇਹਦੇ ਤੇ ਕੁਐਸਚਨ ਜੋ ਹੈ ਬਣਾ ਕੇ ਪੁੱਛ ਸਕਦਾ ਹੈ। ਟੋਟਲ ਇੱਕ ਸੌ ਚਾਲੀ ਮੈਂਬਰ ਨੇ, ਪੰਜ ਹੈੱਡ ਮਿਨਿਸਟਰ ਨੇ ਤੇ ਪੰਦਰਾਂ ਕੋਆਪਟਡ ਮੈਂਬਰ ਨੇ, ਠੀਕ ਹੈ। ਤੇ ਜੋ ਇਹਦੇ ਵਿੱਚ ਰਿਜ਼ਰਵ ਸੀਟਾਂ ਰੱਖੀਆਂ ਜਾਂਦੀਆਂ ਨੇ, ਉਹ ਵੀਹ ਰੱਖੀਆਂ ਜਾਂਦੀਆਂ ਨੇ ਸਿੱਖ ਜੋ ਸ਼ਡਿਊਲ ਕਾਸਟ ਦੇ ਸਿੱਖ ਨੇ ਉਹਨਾਂ ਵਾਸਤੇ, ਠੀਕ ਹੈ। ਤਾਂ ਇਹ ਜੋ ਸ਼ਡਿਊਲ ਕਾਸਟ ਸਿੱਖ ਹੈ, ਉਹਨਾਂ ਵਾਸਤੇ ਵੀਹ ਸੀਟਾਂ ਰੱਖੀਆਂ ਰੱਖੀਆਂ ਜਾਂਦੀਆਂ ਨੇ। ਤਾਂ ਇੱਥੇ ਤੁਸੀਂ ਐਸਟੀ ਜਾਂ ਓਬੀਸੀ ਇਦਾਂ ਦੀ ਜੋ ਕੈਟਾਗਰੀ ਅਗਰ ਉਹ ਬਣਾ ਕੇ ਪੁੱਛਦਾ ਤਾਂ ਉਹ ਗਲਤ ਹੋਵੇਗਾ, ਠੀਕ ਹੈ। ਤਾਂ ਇਹ ਜੋ ਪੁਆਇੰਟ ਹੈ, ਇਹ ਵੀ ਇੰਪੋਰਟੈਂਟ ਹੈ। ਜੋ ਟੈਨਿਓਰ ਰਹੇਗਾ ਇਸ ਕਮੇਟੀ ਦਾ, ਉਹ ਪੰਜ ਸਾਲ ਦਾ ਹੈ ਤੇ ਪਰ ਜਿਹੜਾ ਇਹਦਾ ਜਿਹੜਾ ਕਾਰਜ ਕਾਰਜਕਾਲ ਹੈ, ਉਹ ਹੈ ਇੱਕ ਸਾਲ ਦਾ, ਠੀਕ ਹੈ। ਕੰਮ ਇੱਕ ਸਾਲ ਕਰਦੀ ਹੈ ਕਮੇਟੀ, ਪੰਜ ਸਾਲ ਵਾਸਤੇ ਰਹਿੰਦੀ ਹੈ, ਠੀਕ ਹੈ। ਅੱਗੇ ਆਪਾਂ ਜੋ ਐਕਟ ਹੈ ਉਹਦੇ ਬਾਰੇ ਦੇਖਦੇ ਹਾਂ। ਜੋ ਆਪਾਂ ਹੁਣੇ ਉੱਪਰ ਸ਼ਡਿਊਲ ਇੱਕ ਤੇ ਸ਼ਡਿਊਲ ਦੋ ਵੇਖਿਆ, ਉਹਦੇ ਵਿੱਚ ਕਿਹੜੇ ਕਿਹੜੇ ਗੁਰਦੁਆਰੇ ਨੇ ਉਹ ਦੇਖਦੇ ਹਾਂ। ਉਹਦੇ ਬਾਅਦ ਸੂਚੀ ਇੱਕ ਦੇ ਵਿੱਚ ਕਿਹੜੇ ਕਿਹੜੇ ਗੁਰਦੁਆਰੇ ਸੀ, ਉਹ ਆਪਾਂ ਦੇਖਦੇ ਹਾਂ। ਇਤਿਹਾਸਿਕ ਤੇ ਅਹਿਮ ਗੁਰਦੁਆਰੇ ਜਿਨ੍ਹਾਂ ਦਾ ਧਾਰਮਿਕ ਮਹੱਤਤਾ ਤੇ ਕੋਈ ਸੰਦੇਹ ਨਹੀਂ ਸੀ, ਠੀਕ ਹੈ, ਉਹ ਜਿਵੇਂ ਕਿ ਹਰਿਮੰਦਰ ਸਾਹਿਬ ਹੋ ਗਿਆ ਆਪਣਾ, ਅਕਾਲ ਤਖਤ ਸਾਹਿਬ ਹੋ ਗਏ, ਬਾਬਾ ਅਟਾਲ ਸਾਹਿਬ ਹੋ ਗਏ, ਅਟਲ ਸਾਹਿਬ, ਤੇ ਕੋਲਸਰ ਜੋ ਗੁਰਦੁਆਰਾ ਹੈ, ਰਾਮਸਰ, ਵਿਵੇਕਸਰ ਤੇ ਟਾਹਲੀ ਸਾਹਿਬ ਇੱਕ ਗੁਰਦੁਆਰਾ ਹੈ, ਠੀਕ ਹੈ, ਚੌਰਾਸੀ ਅਟਾਰੀ ਉਹ ਗੁਰਦੁਆਰਾ ਹੈ, ਗੁਰੂ ਕਾ ਮਹਿਲ ਲੋਹਗੜ੍ਹ। ਤਾਂ ਇੱਦਾਂ ਦੇ ਜੋ ਗੁਰਦੁਆਰੇ ਨੇ, ਇਹ ਤੁਸੀਂ ਜਿਹੜੇ ਇੰਪੋਰਟੈਂਟ ਨਾਮ ਨੇ ਉਹ ਸੂਚੀ ਇੱਕ ਦੇ ਵਿੱਚ ਆਉਂਦੇ ਨੇ, ਇਹ ਤੁਸੀਂ ਯਾਦ ਕਰਨੇ ਨੇ, ਠੀਕ ਹੈ। ਜਿਹਦੇ ਵਿੱਚ ਉਹ ਗੁਰਦੁਆਰੇ ਸੀ ਜਿਨ੍ਹਾਂ ਉੱਤੇ ਕੋਈ ਵੀ ਵਿਵਾਦ ਨਹੀਂ ਸੀ, ਠੀਕ ਹੈ। ਤਾਂ ਇਹ ਇੰਪੋਰਟੈਂਟ ਕੁਐਸਚਨ ਤੁਹਾਨੂੰ ਪੁੱਛ ਸਕਦਾ ਹੈ, ਜਿਹੜੇ ਸੂਚੀ ਦੋ ਦੇ ਵਿੱਚ ਗੁਰਦੁਆਰੇ ਸੀ ਉਹਨਾਂ ਉੱਤੇ ਜੋ ਵਿਵਾਦ ਹੈ ਉਹ ਨਹੀਂ ਸੀਗਾ, ਠੀਕ ਹੈ। ਤਾਂ ਇਹ ਸਰਕਾਰ ਨੇ ਅਧਿਕਾਰਤ ਤੌਰ ਤੇ ਜੋ ਹੈ ਨੋਟੀਫਾਈ ਕੀਤੇ ਸੀ, ਇਹਨਾਂ ਤੇ ਕੋਈ ਵੀ ਜੋ ਵਿਵਾਦ ਹੈ ਨਹੀਂ ਸੀ।
ਤਾਂ ਜੋ ਸੂਚੀ ਵਨ ਦੇ ਇੰਪੋਰਟੈਂਟ ਗੁਰਦੁਆਰੇ, ਉਹ ਤੁਸੀਂ ਯਾਦ ਕਰਨੇ ਆ। ਤੇ ਜੋ ਸੂਚੀ ਦੋ ਦਾ ਜੋ ਪੁਆਇੰਟ ਹੈ, ਉਹ ਤੁਸੀਂ ਯਾਦ ਰੱਖਣਾ ਹੈ। ਉਹ ਤੋਂ ਬਾਅਦ ਜੋ ਆਜ਼ਾਦੀ ਤੋਂ ਬਾਅਦ ਜਿਹੜੇ ਗੁਰਦੁਆਰਿਆਂ ਤੇ ਜਿਹੜਾ ਨਿਰੰਤਰ ਹੈ ਐਸ ਜੀ ਪੀ ਸੀ ਦਾ, ਆਜ਼ਾਦੀ ਤੋਂ ਬਾਅਦ ਜਿਹੜੇ ਐਸ ਜੀ ਪੀ ਸੀ ਦਾ ਜੋ ਨਿਰੰਤਰ ਹੈ, ਉਹ ਨਹੀਂ ਰਿਹਾ। ਉਹ ਮਹੱਤਵਪੂਰਨ ਗੁਰਦੁਆਰੇ ਦੇਖਣੇ ਆ, ਜਿਵੇਂ ਪਾਕਿਸਤਾਨ ਦੇ ਵਿੱਚ ਜੋ ਹੈ ਨਨਕਾਣਾ ਸਾਹਿਬ ਦੇ ਵਿੱਚ ਕਰਤਾਰਪੁਰ ਸਾਹਿਬ, ਸੱਚਾ ਸੌਦਾ ਡੇਰਾ ਸਾਹਿਬ ਲਾਹੌਰ, ਪੰਜਾ ਸਾਹਿਬ ਜਿਹੜਾ ਹਸਨ ਅਬਦਾਲ ਆਦਿ, ਠੀਕ ਹੈ। ਤਾਂ ਇਹ ਪਾਕਿਸਤਾਨ ਦੇ ਵਿੱਚ ਗੁਰਦੁਆਰੇ ਨੇ। ਹਰਿਆਣੇ ਦੇ ਵਿੱਚ ਜੋ ਨੇ, ਜਦੋਂ ਉੱਨੀ ਸੌ ਛਿਆਹਠ ਪੰਜਾਬ ਦਾ ਰੀਆਰਗੇਨਾਈਜੇਸ਼ਨ ਹੋਇਆ, ਉਦੋਂ ਬਾਅਦ ਗੁਰਦੁਆਰਾ ਛੇਵੀਂ ਪਾਤਸ਼ਾਹੀ ਕੁਰੂਕਸ਼ੇਤਰ ਦੇ ਵਿੱਚ, ਕਮਾਲ ਮੋਚਨ ਤੇ ਨੜਮੁਖ, ਇਹ ਜੋ ਨੇ ਹਰਿਆਣਾ ਦੇ ਵਿੱਚ ਨੇ। ਤੀਜਾ ਜੋ ਹੈ ਹਿਮਾਚਲ ਪ੍ਰਦੇਸ਼ ਦੇ ਵਿੱਚ ਜੋ ਹੈ ਪੌਂਟਾ ਸਾਹਿਬ ਤੇ ਜੋ ਰਿਵਾਲਸਰ ਗੁਰਦੁਆਰਾ ਹੈ ਉਹ। ਚੌਥਾ ਦੇਖਦੇ ਹਾਂ ਦਿੱਲੀ ਦੇ ਵਿੱਚ ਜੋ ਸ਼ੀਸ਼ਗੰਜ ਸਾਹਿਬ ਹੈ ਤੇ ਰਕਾਬਗੰਜ ਸਾਹਿਬ ਹੈ। ਹੁਣ ਜਿਹੜੇ ਨੇ ਇਹ ਦਿੱਲੀ ਦਾ ਜੋ ਹੈਗਾ ਐਸ ਜੀ ਐਮ, ਇਹ ਜੋ ਦਿੱਲੀ ਦਾ ਸ਼੍ਰੋਮਣੀ ਗੁਰਦੁਆਰਾ ਜੋ ਮੈਂਬਰ ਕਮੇਟੀ ਉਹਦੇ ਅੰਦਰ ਆਉਂਦਾ, ਠੀਕ ਹੈ, ਐਸ ਜੀ ਪੀ ਸੀ ਦੇ ਅੰਦਰ ਨਹੀਂ ਆਉਂਦਾ, ਠੀਕ ਹੈ। ਇਹ ਤੁਸੀਂ ਯਾਦ ਰੱਖਣਾ। ਉੱਤਰਾਖੰਡ ਦੇ ਵਿੱਚ ਜੋ ਹੈ, ਉੱਤਰ ਪ੍ਰਦੇਸ਼ ਦੇ ਵਿੱਚ ਹੇਮਕੁੰਟ ਸਾਹਿਬ ਤੇ ਗੁਰਦੁਆਰਾ ਨਾਨਕ ਮੱਤਾ ਸਾਹਿਬ, ਠੀਕ ਹੈ। ਤੇ ਇਹ ਜੋ ਸਾਰੇ ਆ, ਇਹਨਾਂ ਦੇ ਐਸ ਜੀ ਪੀ ਸੀ ਦਾ ਨਿਰੰਤਰ ਹੁਣ ਨਹੀਂ ਹੈਗਾ, ਠੀਕ ਹੈ। ਇਹ ਤੁਸੀਂ ਯਾਦ ਰੱਖਣਾ। ਹੁਣ ਆਪਾਂ ਅੱਗੇ ਦੇਖਦੇ ਹਾਂ ਕਿਵੇਂ ਦੇ ਕੁਐਸਚਨ ਜੋ ਹੈ Ppsc ਤੁਹਾਨੂੰ ਪੁੱਛ ਸਕਦਾ ਹੈ ਇਹਨਾਂ ਟੌਪਿਕ ਦੇ ਉੱਪਰ। ਕੁਐਸਚਨ ਹੈ, ਪਹਿਲਾ ਕੁਐਸਚਨ ਜੋ ਹੈ, ਸਿੱਖ ਗੁਰਦੁਆਰਾ ਲਹਿਰ ਦੇ ਸੰਦਰਭ ਵਿੱਚ ਹੇਠ ਲਿਖੇ ਬਿਆਨਾਂ ਤੇ ਵਿਚਾਰ ਕਰੋ। ਪਹਿਲੀ ਸਟੇਟਮੈਂਟ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਥਾਪਨਾ ਪੰਦਰਾਂ ਨਵੰਬਰ ਉੱਨੀ ਸੌ ਵੀਹ ਨੂੰ ਇੱਕ ਸੌ ਪਝੱਤਰ ਮੈਂਬਰਾਂ ਨਾਲ ਪੰਜਾਬ ਦੇ ਗੁਰਦੁਆਰਿਆਂ ਦੇ ਸੰਬੰਧ ਵਿੱਚ ਕੀਤੀ ਗਈ ਸੀ, ਠੀਕ ਹੈ। ਤਾਂ ਇਹ ਜੋ ਸਟੇਟਮੈਂਟ ਹੈ, ਇਹ ਸਹੀ ਹੈ। ਤੁਸੀਂ ਪੋਜ਼ ਕਰਕੇ ਕੁਐਸਚਨ ਇੱਕ ਵਾਰ ਰੀਡ ਕਰੋ ਤੇ ਆਪਣੇ ਐਂਡ ਤੋਂ ਜੋ ਹੈ ਸੋਲਵ ਕਰਨ ਦੀ ਕੋਸ਼ਿਸ਼ ਕਰੋ। ਫਿਰ ਤੁਸੀਂ ਦੱਸਣਾ ਕਿ ਟੋਟਲ ਜੋ ਕੁਐਸਚਨ ਆਪਾਂ ਹੁਣ ਡਿਸਕਸ ਕਰਨ ਵਾਲੇ ਹਾਂ, ਉਹਨਾਂ ਵਿੱਚੋਂ ਕਿੰਨੇ ਤੁਹਾਡੇ ਸਹੀ ਨੇ, ਠੀਕ ਹੈ। ਦੂਜੀ ਜੋ ਸਟੇਟਮੈਂਟ ਹੈ, Sundar Singh Majithia was the first president and first session was held in December nineteen twenty, ਠੀਕ ਹੈ। ਜੋ ਪਹਿਲਾ ਸੈਸ਼ਨ ਜੋ ਹੈ ਉਹ ਉੱਨੀ ਸੌ ਵੀਹ ਦਸੰਬਰ ਦੇ ਵਿੱਚ ਹੋਇਆ, ਦਸੰਬਰ ਉੱਨੀ ਸੌ ਵੀਹ ਦੇ ਵਿੱਚ ਹੋਇਆ। ਸੁੰਦਰ ਸਿੰਘ ਮਜੀਠੀਆ ਇਹਨਾਂ ਦੇ ਪਹਿਲੇ ਜੋ ਪ੍ਰਧਾਨ ਸਨ। ਤਾਂ ਇਹ ਵੀ ਜੋ ਸਟੇਟਮੈਂਟ ਹੈ, ਇਹ ਵੀ ਸਹੀ ਹੈ। ਤਾਂ ਇਦਾਂ ਹੀ ਜੋ ਪ੍ਰੈਜ਼ੀਡੈਂਟ ਦੇ ਉੱਪਰ ਤੁਹਾਨੂੰ ਕੁਐਸਚਨ ਜੋ ਹੈ ਪੁੱਛਿਆ ਜਾ ਸਕਦਾ ਹੈ। ਤੁਸੀਂ ਵਾਈਸ ਪ੍ਰੈਜ਼ੀਡੈਂਟ ਤੇ ਜੋ ਸੈਕਟਰੀ ਸੀ, ਉਹਨਾਂ ਦਾ ਨਾਮ ਵੀ ਯਾਦ ਰੱਖਣਾ ਹੈ, ਠੀਕ ਹੈ। ਇਹ ਜੋ ਦੋਵੇਂ ਸਟੇਟਮੈਂਟ ਨੇ, ਇਹ ਦੋਵੇਂ ਹੀ ਸਹੀ ਨੇ, ਠੀਕ ਹੈ। ਕਰੈਕਟ ਪੁੱਛਿਆ ਸੀ ਤਾਂ ਉਹ ਆਪਾਂ ਦੱਸ ਦਿੱਤਾ ਹੈ। ਦੂਜਾ ਕੁਐਸਚਨ ਦੇਖਦੇ ਹਾਂ। ਦੂਜਾ ਕੁਐਸਚਨ ਦੇਖਦੇ ਹਾਂ। ਕੁਐਸਚਨ ਹੈ, ਨਨਕਾਣਾ ਸਾਹਿਬ ਸਾਕਾ ਦੇ ਸੰਦਰਭ ਵਿੱਚ ਹੇਠ ਲਿਖੇ ਬਿਆਨਾਂ ਤੇ ਵਿਚਾਰ ਕਰੋ। ਪਹਿਲੀ ਸਟੇਟਮੈਂਟ ਹੈ, ਪਹਿਲੀ ਜੋ ਸਟੇਟਮੈਂਟ ਹੈ, ਵੀਹ ਫਰਵਰੀ ਉੱਨੀ ਸੌ ਇੱਕੀ ਨੂੰ ਨਨਕਾਣਾ ਸਾਹਿਬ ਤੇ ਲਗਭਗ ਡੇਢ ਸੌ ਅਕਾਲੀਆਂ ਤੇ ਮਹੰਤ ਨਾਰਾਇਣ ਦਾਸ ਵੱਲੋਂ ਹਮਲਾ ਕੀਤਾ ਗਿਆ, ਜਿਸ ਵਿੱਚ ਸੌ ਤੋਂ ਵੱਧ ਸ਼ਹੀਦ ਹੋਏ, ਠੀਕ ਹੈ। ਤਾਂ ਇਹ ਜੋ ਸਟੇਟਮੈਂਟ ਹੈ, ਇਹ ਬਿਲਕੁਲ ਸਹੀ ਸਟੇਟਮੈਂਟ ਹੈ। ਇਹ ਆਪਾਂ ਹੁਣੇ ਉੱਤੇ ਪੜ੍ਹ ਕੇ ਹੀ ਆਏ ਹਾਂ। ਜੋ ਨਨਕਾਣਾ ਸਾਹਿਬ ਦਾ ਜੋ ਸਾਕਾ ਹੋਇਆ, ਉਹਦੇ ਵਿੱਚ ਮਹੰਤ ਨਾਰਾਇਣ ਦਾਸ ਸੀਗਾ, ਜੋ ਮਹੰਤ ਨਾਰਾਇਣ ਦਾਸ ਹੈ, ਉਹਨੇ ਜੋ ਹੈ ਸਿੱਖਾਂ ਤੇ ਹਮਲਾ ਕਰਵਾਇਆ ਸੀ, ਠੀਕ ਹੈ। ਦੂਜੀ ਜੋ ਸਟੇਟਮੈਂਟ ਹੈ ਦੀ, ਇਸ ਘਟਨਾ ਦੇ ਨਤੀਜੇ ਵਜੋਂ ਅਕਾਲੀਆਂ ਵੱਲੋਂ ਅੰਗਰੇਜ਼ ਸਰਕਾਰ ਖਿਲਾਫ ਹਿੰਸਕ ਪ੍ਰਤੀਕਿਰਿਆ ਕੀਤੀ ਗਈ, ਠੀਕ ਹੈ। ਇਦਾਂ ਦੀ ਜੋ ਸਟੇਟਮੈਂਟ ਹੈ, ਹਿੰਸਕ ਪ੍ਰਤੀਕਿਰਿਆ ਮਤਲਬ ਵਾਇਲੈਂਟ ਰਿਟੈਲੀਏਸ਼ਨ ਜੋ ਹੈ ਅਕਾਲੀਆਂ ਦੁਆਰਾ ਕੀਤਾ ਗਿਆ, ਤਾਂ ਇਦਾਂ ਦੀ ਜੋ ਸਟੇਟਮੈਂਟ ਹੈ ਆਪਾਂ ਕਿਤੇ ਵੀ ਨਹੀਂ ਪੜ੍ਹੀ। ਤਾਂ ਇਹ ਜੋ ਸਟੇਟਮੈਂਟ ਹੈ, ਇਹ ਗਲਤ ਸਟੇਟਮੈਂਟ ਹੈ। ਕੁਐਸਚਨ ਕੀ ਹੈ? ਕੁਐਸਚਨ ਦੇ ਵਿੱਚ ਕੀ ਪੁੱਛਿਆ? Statement given above are incorrect, ਠੀਕ ਹੈ। ਤਾਂ ਇਦਾਂ ਦੇ ਜੋ ਵਰਡਸ ਹੈ, ਕਰੈਕਟ, ਇਨਕਰੈਕਟ, ਪਹਿਲਾਂ ਜਦੋਂ ਵੀ ਤੁਸੀਂ ਕੁਐਸਚਨ ਨੂੰ ਰੀਡ ਕਰਨਾ ਹੈ ਤਾਂ ਪਹਿਲਾਂ ਤੁਸੀਂ ਆਹ ਸਟੇਟਮੈਂਟ ਪੜ੍ਹਨੀ ਹੈ, ਉਹਨੇ ਸਹੀ ਪੁੱਛਿਆ ਜਾਂ ਗਲਤ ਪੁੱਛਿਆ। ਹੁਣ ਜੇ ਆਪਾਂ ਇਸ ਨੂੰ ਕਰੈਕਟ ਦੇ ਹਿਸਾਬ ਨਾਲ ਇਹ ਤੋਂ ਪੜ੍ਹ ਕੇ ਜੇ ਆਨਸਰ ਕਰਾਂਗੇ, ਜੇ ਆਪਾਂ ਇਹ ਲਾ ਦਿੱਤਾ ਤਾਂ ਉਹ ਜੋ ਹੈ ਕੁਐਸਚਨ ਆਪਣਾ ਗਲਤ ਹੋ ਜਾਵੇਗਾ। ਇਹਦਾ ਜੋ ਸਹੀ ਆਨਸਰ ਆਏਗਾ, ਉਹ ਰਹੇਗਾ ਦੋ, ਠੀਕ ਹੈ, ਓਨਲੀ ਟੂ ਆਪਸ਼ਨ। ਇਹ ਸੀਗਾ ਦੂਜਾ ਕੁਐਸਚਨ। ਅੱਗੇ ਤੀਜਾ ਕੁਐਸਚਨ ਵੇਖਦੇ ਹਾਂ। ਗੁਰੂ ਕਾ ਬਾਗ ਮੋਰਚਾ ਦੇ ਸੰਦਰਭ ਵਿੱਚ ਹੇਠ ਲਿਖੇ ਬਿਆਨਾਂ ਤੇ ਵਿਚਾਰ ਕਰੋ।
ਪਹਿਲੀ ਸਟੇਟਮੈਂਟ ਹੈ, ਅਗਸਤ ਉੱਨੀ ਸੌ ਬਾਈ ਵਿੱਚ ਲੰਗਰ ਲਈ ਲੱਕੜ ਲੱਕੜ ਵਰਤਣ ਦੇ ਹੱਕ ਨੂੰ ਲੈ ਕੇ ਮੋਰਚਾ ਸ਼ੁਰੂ ਹੋਇਆ, ਜਿਸ ਕਾਰਨ ਹਜ਼ਾਰਾਂ ਅਕਾਲੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਠੀਕ ਹੈ, ਤਾਂ ਇਹ ਜੋ ਸਟੇਟਮੈਂਟ ਹੈ, ਆਪਾਂ ਨੂੰ ਪਤਾ ਹੈ ਜੋ ਗੁਰੂ ਕਾ ਬਾਗ ਮੋਰਚਾ ਹੈ, ਉਹ ਇਸੇ ਕਾਰਨ ਹੀ ਹੋਇਆ ਸੀ ਅਗਸਤ ਉੱਨੀ ਸੌ ਬਾਈ ਦੇ ਵਿੱਚ। ਤਾਂ ਇਹ ਜੋ ਸਟੇਟਮੈਂਟ ਹੈ, ਇਹ ਸਹੀ ਹੈ। ਉਹਨੇ ਜੋ ਹੈ ਕਰੈਕਟ ਪੁੱਛਿਆ, ਤਾਂ ਇਸ ਚੀਜ਼ ਨੂੰ ਤੁਸੀਂ ਪਹਿਲਾਂ ਹੀ ਸਰਕਲ ਕਰ ਲੈਣਾ, ਕਰੈਕਟ ਪੁੱਛਿਆ ਕਿ ਇਨਕਰੈਕਟ ਪੁੱਛਿਆ। ਤਾਂ ਪਹਿਲੀ ਜੋ ਸਟੇਟਮੈਂਟ ਹੈ, ਉਹ ਆਪਾਂ ਨੂੰ ਪਤਾ ਉਹ ਸਹੀ ਹੈ। ਦੂਜੀ ਸਟੇਟਮੈਂਟ ਹੈ, Lieutenant Governor Sir Edward Maclagan intervened, stop police brutality and transfer the land and Gurdwara to the Sikhs. ਜੋ ਗਵਰਨਰ ਸੀਗਾ, ਲੈਫਟੀਨੈਂਟ ਗਵਰਨਰ ਸਰ ਐਡਵਰਡ ਮੈਕਲੈਨ, ਤਾਂ ਜਿਹੜਾ ਜੋ ਗਵਰਨਰ ਸੀ, ਉਹਨੇ ਜੋ ਇਸ ਮਾਮਲੇ 'ਚ ਦਖਲ ਦਿੱਤਾ ਤੇ ਪੁਲਿਸ ਦੀ ਜੋ ਜ਼ਬਰਦਸਤੀ ਸੀ ਉਹਨੂੰ ਰੋਕਿਆ ਤੇ ਜਿਹੜੀ ਜ਼ਮੀਨ ਸੀਗੀ ਤੇ ਗੁਰਦੁਆਰਾ ਜਿਹੜਾ ਉਹ ਅਕਾਲੀਆਂ ਦੇ ਹਵਾਲੇ ਕਰ ਦਿੱਤਾ। ਤਾਂ ਇਹ ਜੋ ਸਟੇਟਮੈਂਟ ਹੈ, ਇਹ ਵੀ ਆਪਾਂ ਉੱਪਰ ਪੜ੍ਹ ਕੇ ਆਏ ਹਾਂ। ਇਹ ਦੋਵੇਂ ਜੋ ਸਟੇਟਮੈਂਟ ਹੈ, ਇਹ ਸਹੀ ਨੇ ਤੇ ਉਹਨੇ ਕਰੈਕਟ ਪੁੱਛਿਆ, ਤਾਂ ਇਹਦਾ ਜੋ ਕਰੈਕਟ ਆਪਸ਼ਨ ਬਣੇਗਾ option C, both A and B। ਠੀਕ ਹੈ, ਅੱਗੇ ਦੇਖਦੇ ਹਾਂ। ਮੋਰਚੇ ਦੇ ਸੰਦਰਭ ਵਿੱਚ ਹੇਠ ਲਿਖੇ ਬਿਆਨਾਂ ਤੇ ਵਿਚਾਰ ਕਰੋ। ਪਹਿਲੀ ਸਟੇਟਮੈਂਟ ਹੈ, ਮੋਰਚਾ ਜੁਲਾਈ ਉੱਨੀ ਸੌ ਤੇਈ ਵਿੱਚ ਨਾਭਾ ਦੇ ਮਹਾਰਾਜਾ ਰਿਪੁਦਮਨ ਸਿੰਘ ਨੂੰ ਗੱਦੀ ਛੱਡਣ ਲਈ ਮਜਬੂਰ ਕਰਨ ਤੋਂ ਬਾਅਦ ਸ਼ੁਰੂ ਕੀਤਾ ਗਿਆ। ਠੀਕ ਹੈ, ਤਾਂ ਇਹ ਜੋ ਸਟੇਟਮੈਂਟ ਹੈ, ਆਪਾਂ ਪੜ੍ਹ ਕੇ ਆਏ ਹਾਂ, ਉਹਨੇ ਕਰੈਕਟ ਪੁੱਛਿਆ, ਇਹ ਸਟੇਟਮੈਂਟ ਸਹੀ ਹੈ। ਦੂਜੀ ਸਟੇਟਮੈਂਟ ਰੀਡ ਕਰਦੇ ਹਾਂ। ਇੱਕੀ ਫਰਵਰੀ ਉੱਨੀ ਸੌ ਚੌਵੀ ਨੂੰ ਪੁਲਿਸ ਨੇ ਪੰਜ ਸੌ ਅਕਾਲੀਆਂ ਤੇ ਗੋਲੀਆਂ ਚਲਾਈਆਂ, ਜਿਹਦੇ ਵਿੱਚ ਉੱਨੀ ਸ਼ਹੀਦ ਅਤੇ ਉਨੱਤੀ ਜ਼ਖਮੀ ਹੋਏ। ਇਹ ਵਾਲਾ ਜੋ ਡੇਟਾ, ਇਹ ਤੁਹਾਨੂੰ ਯਾਦ ਰੱਖਣ ਦੀ ਲੋੜ ਨਹੀਂ ਹੈ। ਠੀਕ ਹੈ, ਤੁਸੀਂ ਬਸ ਇਹ ਯਾਦ ਰੱਖਣਾ ਜੋ ਆਹ ਡੇਟ ਹੈ ਇੱਕੀ ਫਰਵਰੀ ਉੱਨੀ ਸੌ ਚੌਵੀ, ਜਦੋਂ ਪੁਲਿਸ ਨੇ ਜੋ ਪੰਜ ਸੌ ਅਕਾਲੀਆਂ ਤੇ ਗੋਲੀਆਂ ਚਲਾਈਆਂ ਤੇ ਬਾਅਦ ਵਿੱਚ ਜੋ ਐਸ ਜੀ ਪੀ ਸੀ ਹੈ, ਉਸ ਨੂੰ ਜੋ ਗੈਰ ਕਾਨੂੰਨੀ ਘੋਸ਼ਿਤ ਕਰ ਦਿੱਤਾ ਗਿਆ। ਤਾਂ ਇਹ ਵੀ ਜੋ ਸਟੇਟਮੈਂਟ ਹੈ, ਇਹ ਆਪਾਂ ਪੜ੍ਹ ਕੇ ਆਏ ਹਾਂ, ਇਹ ਵੀ ਸਹੀ ਹੈ। ਦੋਵੇਂ ਸਟੇਟਮੈਂਟਾਂ ਜੋ ਨੇ ਸਹੀ ਨੇ। ਠੀਕ ਹੈ, ਤਾਂ ਇਦਾਂ ਦੇ ਫਾਰਮੈਟ ਦੇ ਵਿੱਚ ਤੁਹਾਨੂੰ ਜੋ ਹੈ ਕੁਐਸਚਨ Ppsc ਦੇ ਪ੍ਰੀਲਿਮਸ ਦੇ ਵਿੱਚ ਜੋ ਹੈ ਵੇਖਣ ਨੂੰ ਮਿਲਣਗੇ। ਅੱਗੇ ਜੋ ਪੰਜਵਾਂ ਕੁਐਸਚਨ ਹੈ, ਉਹ ਰੀਡ ਕਰਦੇ ਹਾਂ। ਬਾਅਦ ਗੁਰਦੁਆਰਾ ਪ੍ਰਬੰਧ ਵਿੱਚ ਹੋਏ ਬਦਲਾਅ ਦੇ ਸੰਦਰਭ ਵਿੱਚ ਹੇਠ ਲਿਖੇ ਬਿਆਨਾਂ ਤੇ ਵਿਚਾਰ ਕਰੋ। ਕਰੈਕਟ ਕੁਐਸਚਨ ਜੋ ਹੈ ਉਹ ਆਪਾਂ ਦੱਸਣਾ ਹੈ, ਕਰੈਕਟ ਜੋ ਸਟੇਟਮੈਂਟ ਹੈ ਉਹ ਦੱਸਣੀ ਹੈ। ਪਹਿਲੀ ਸਟੇਟਮੈਂਟ ਜੋ ਹੈ, ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਤੋਂ ਬਾਅਦ ਪਾਕਿਸਤਾਨ ਦੇ ਗੁਰਦੁਆਰਿਆਂ ਤੇ ਐਸ ਜੀ ਪੀ ਸੀ ਦਾ ਨਿਯੰਤਰਣ ਖਤਮ ਹੋ ਗਿਆ। ਦਿੱਲੀ, ਹਰਿਆਣਾ, ਹਿਮਾਚਲ ਅਤੇ ਉੱਤਰਾਖੰਡ ਦੇ ਗੁਰਦੁਆਰੇ ਐਸ ਜੀ ਪੀ ਸੀ ਤੋਂ ਬਾਹਰ ਰਹੇ। ਠੀਕ ਹੈ, ਇਹ ਆਪਾਂ ਪੜ੍ਹ ਕੇ ਆਏ ਹਾਂ, ਇਹ ਬਿਲਕੁਲ ਸਹੀ ਸਟੇਟਮੈਂਟ ਹੈ। ਆਜ਼ਾਦੀ ਤੋਂ ਬਾਅਦ ਹੈ ਜੋ ਐਸ ਜੀ ਪੀ ਸੀ ਦਾ ਕੰਟਰੋਲ ਹੈ, ਅਦਰ ਸਟੇਟ ਦੇ ਵਿੱਚ ਜੋ ਗੁਰਦੁਆਰਾ ਸੀਗੇ ਉਹਨਾਂ ਤੋਂ ਜੋ ਹੈ ਉਹਨਾਂ ਤੋਂ ਬਾਹਰ ਹੋ ਗਿਆ। ਠੀਕ ਹੈ, ਅਗਲੀ ਜੋ ਸਟੇਟਮੈਂਟ ਹੈ ਉਹ ਰੀਡ ਕਰਦੇ ਹਾਂ। ਉਹ ਐਸ ਜੀ ਪੀ ਸੀ ਨੇ ਸਿੱਖ ਗੁਰਦੁਆਰਾ ਐਕਟ ਉੱਨੀ ਸੌ ਪੱਚੀ ਦੀ ਸੂਚੀ ਇੱਕ ਅਤੇ ਸੂਚੀ ਦੋ ਵਿੱਚ ਦਰਜ ਪੰਜਾਬ ਦੇ ਗੁਰਦੁਆਰਿਆਂ ਦਾ ਪ੍ਰਬੰਧ ਜਾਰੀ ਰੱਖਿਆ। ਜੋ ਐਸ ਜੀ ਪੀ ਸੀ ਹੈ, ਜੋ ਗੁਰਦੁਆਰਾ ਐਕਟ, ਇਹ ਉੱਨੀ ਸੌ ਪੱਚੀ ਦੀ ਗੱਲ ਹੋ ਰਹੀ ਹੈ, ਠੀਕ ਹੈ, ਉਦੋਂ ਜੋ ਸੂਚੀ ਇੱਕ ਤੇ ਸੂਚੀ ਦੋ ਦੇ ਵਿੱਚ ਜੋ ਪੰਜਾਬ ਦੇ ਗੁਰਦੁਆਰੇ ਸਨ, ਉਹਨਾਂ ਤੇ ਜੋ ਪ੍ਰਬੰਧ ਹੈ ਉਹ ਜਾਰੀ ਰਿਹਾ ਸੀਗਾ। ਇਹ ਆਪਾਂ ਉੱਤੇ ਪੜ੍ਹ ਕੇ ਆਏ ਹਾਂ। ਤਾਂ ਇਹ ਜੋ ਦੋਵੇਂ ਸਟੇਟਮੈਂਟ ਨੇ, ਇਹ ਦੋਵੇਂ ਸਹੀ ਨੇ। ਠੀਕ ਹੈ, ਤਾਂ ਅੱਗੇ ਦੇਖਦੇ ਹਾਂ। ਇਹ ਉਹਨਾਂ ਦੇ ਜੋ ਆਨਸਰ ਨੇ ਜੋ ਆਪਾਂ ਹੁਣੇ ਡਿਸਕਸ ਕੀਤਾ, ਇਹ ਤੁਸੀਂ ਦੇਖ ਲੈਣਾ। ਪਹਿਲੇ ਦਾ ਇੱਕ ਤੇ ਦੋ, ਦੂਜੇ ਦਾ ਦੂਜੇ ਕੁਐਸਚਨ ਦਾ ਜੋ ਆਨਸਰ ਸੀਗਾ ਉਹ ਦੋ ਓਨਲੀ, ਤੀਜੇ ਦਾ ਬੋਥ, ਚੌਥੇ ਦਾ ਬੋਥ, ਪੰਜਵੇਂ ਦਾ ਬੋਥ। ਅੱਗੇ ਜੋ Ppsc ਦੇ ਵਿੱਚ ਹੋ ਸਕਦਾ ਉਹ ਕੁਐਸਚਨ ਆਪਾਂ ਦੇਖਦੇ ਹਾਂ। ਜੋ Ppsc ਆਪਾਂ ਨੂੰ ਮੇਨਸ ਦੇ ਵਿੱਚ ਪੁੱਛ ਸਕਦਾ, ਉਹਦੇ ਬਾਰੇ ਡਿਸਕਸ ਕਰਦੇ ਹਾਂ। ਪਹਿਲਾ ਜੋ ਕੁਐਸਚਨ ਹੈ, ਸਿੱਖ ਗੁਰਦੁਆਰਾ ਲਹਿਰ ਦੇ ਕਾਰਨ ਅਤੇ ਨਤੀਜੇ ਦੀ ਵਿਆਖਿਆ ਕਰੋ। Discuss the causes and outcomes of Sikh Gurdwara reforms nineteen twenty nineteen twenty-five। ਤਾਂ ਇਦਾਂ ਦਾ ਜੋ ਕੁਐਸਚਨ ਹੈ, ਤੁਸੀਂ ਐਕਸਪੈਕਟ ਕਰ ਸਕਦੇ ਹੋ, ਇਹ ਕੁਐਸਚਨ ਜੋ ਹੈ ਪੁੱਛਿਆ ਜਾ ਸਕਦਾ ਹੈ। ਪਹਿਲਾਂ ਉਹਨੇ ਸਿੱਖ Gurdwara Reform Movment ਦੇ ਉੱਤੇ ਪੁੱਛਿਆ ਸੀ। ਉਹਨੇ ਪੁੱਛਿਆ ਸੀ ਕਿ ਇਸ ਦਾ ਕੀ ਜੋ ਇਸ ਦਾ ਕੀ ਓਵਰਆਲ ਕੰਟਰੀਬਿਊਸ਼ਨ ਰਿਹਾ ਫਰੀਡਮ ਸਟਰਗਲ ਦੇ ਵਿੱਚ। ਉਹ ਕੁਐਸਚਨ ਲਾਸਟ ਜੋ Ppsc ਦਾ ਪੇਪਰ ਹੋਇਆ ਸੀ, ਉਹਦੇ ਵਿੱਚ ਇਹ ਪੁੱਛਿਆ ਗਿਆ ਸੀ। ਠੀਕ ਹੈ, ਤਾਂ ਅਗਲਾ ਜੋ ਕੁਐਸਚਨ ਹੈ, Explain the significance of Nankana Sahib Saka in Akali Movement. ਤਾਂ ਅਕਾਲੀ ਅੰਦੋਲਨ ਵਿੱਚ ਨਨਕਾਣਾ ਸਾਹਿਬ ਸਾਕੇ ਦਾ ਮਹੱਤਤਾ ਵਿਆਖਿਆ ਕਰੋ। ਤਾਂ ਇਦਾਂ ਦਾ ਜੋ ਕੁਐਸਚਨ ਹੈ, ਸ਼ਾਰਟ ਨੋਟ ਦੇ ਵਿੱਚ ਜਿਵੇਂ Ppsc ਪੁੱਛਦਾ, ਸੌ ਵਰਡ ਦੇ ਵਿੱਚ ਪੁੱਛ ਸਕਦਾ, ਉਦੋਂ ਵੀ ਛੋਟਾ ਉਹ ਸਬ ਪਾਰਟ ਦੇ ਵਿੱਚ ਇਹ ਜੋ ਚੀਜ਼ਾਂ ਨੇ, ਇਹ ਕੁਐਸਚਨ ਦੇ ਵਿੱਚ ਪੁੱਛੀਆਂ ਜਾ ਸਕਦੀਆਂ ਨੇ। ਤਾਂ ਇਹ ਤੁਸੀਂ ਟਰਾਈ ਕਰਨਾ ਇਸ ਨੂੰ ਆਨਸਰ ਕਰਨ ਵਿੱਚ।
ਤੀਜਾ ਕੁਐਸਚਨ ਹੈ, ਗੁਰੂ ਕਾ ਬਾਗ ਮੋਰਚਾ ਉੱਨੀ ਸੌ ਬਾਈ ਦੇ ਵਿੱਚ ਘਟਨਾਕ੍ਰਮ ਅਤੇ ਨਤੀਜੇ ਦਰਸਾਓ। ਤਾਂ ਇਹ ਜੋ ਤੁਹਾਨੂੰ ਇਹਦੇ ਜੋ ਕਾਰਨ ਨੇ, ਪਹਿਲਾਂ ਇਹ ਕਿਉਂ ਹੋਇਆ, ਇਸ ਦੇ ਕੀ ਆਊਟਕਮਸ ਰਹੇ, ਉਹ ਤੁਸੀਂ ਗੁਰੂ ਕਾ ਬਾਗ ਮੋਰਚਾ ਉੱਨੀ ਸੌ ਬਾਈ ਇਹ ਦੱਸਣਾ ਹੈ। ਇਹ ਜੋ ਫੈਕਟ ਨੇ, ਇਹ ਤੁਸੀਂ ਯਾਦ ਰੱਖਣੇ ਨੇ, ਠੀਕ ਹੈ। ਇਹ ਸਾਰੇ ਕੁਐਸਚਨਾਂ ਨੂੰ ਤੁਸੀਂ ਅਟੈਂਪਟ ਕਰਨਾ। Analyse the causes, event and impact of Jaito Morcha. Jaito Morcha ਦੇ ਕਾਰਨ, ਘਟਨਾਕ੍ਰਮ ਤੇ ਪ੍ਰਭਾਵ ਦੇ ਵਿਸ਼ਲੇਸ਼ਣ ਕਰੋ, ਠੀਕ ਹੈ। ਇਦਾਂ ਦੇ ਜੋ ਕੁਐਸਚਨ ਹੈ, Ppsc ਮੇਨਸ ਵਿੱਚ ਪੁੱਛੇ ਜਾ ਸਕਦੇ ਨੇ, ਤਾਂ ਇਹ ਤੁਸੀਂ ਅਟੈਂਪਟ ਕਰਨ ਦੀ ਕੋਸ਼ਿਸ਼ ਕਰੋ। ਆਪਾਂ ਜੋ ਇਹ ਕੁਐਸਚਨ ਨੇ, ਆਪਾਂ ਅੱਗੇ ਆਉਣ ਵਾਲੇ ਲੈਕਚਰ ਵਿੱਚ ਡਿਸਕਸ ਕਰਾਂਗੇ, ਠੀਕ ਹੈ। ਤਾਂ ਇਹ ਸੀਗਾ ਅੱਜ ਦਾ ਕੰਪਲੀਟ ਲੈਕਚਰ, ਜਿਹਦੇ ਵਿੱਚ ਆਪਾਂ ਕੰਪਲੀਟ ਜੋ ਸਿੱਖ Gurdwara Reform Movement ਹੈ, ਉਹ ਦੇਖੀਆਂ। ਹਜੇ ਆਪਾਂ ਅੱਗੇ ਆਉਣ ਵਾਲੇ ਲੈਕਚਰਸ ਵਿੱਚ ਜੋ ਬੱਬਰ Akali Movement ਹੈ, ਸਿੰਘ ਸਭਾ ਮੂਵਮੈਂਟ ਹੈ, ਇਦਾਂ ਦੇ ਜੋ ਮੂਵਮੈਂਟਸ ਆਪਣੀਆਂ ਬਾਕੀ ਨੇ, ਉਹ ਕਵਰ ਕਰਾਂਗੇ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ, ਜੈ ਹਿੰਦ।